ਬੰਦੇ ਉਹ ਕਤਲ ਹੋ ਰਹੇ ਨੇ ਜਿਨ੍ਹਾਂ ਦਾ ਨਾਂ ਹੈ। ਇਹਨਾਂ ਦਾ ਪੁਲਿਸ ਜਿਹੜਾ ਇੰਚਾਰਜ ਹੈੱਡ ਕਹਿ ਰਹੇ ਨੇ ਕਿ ਜੀ ਇਸ ਦੇ ਵਿੱਚ ਜਿਹੜਾ ਐਮਐਲਏ ਦਾ ਹੱਥ ਹੀ ਹੈ ਨਹੀਂ, ਅਜੇ ਤਾਂ ਇਨਵੈਸਟੀਗੇਸ਼ਨ ਚੱਲੀ ਨਹੀਂ। ਤੁਸੀਂ ਪਹਿਲੇ ਦਿਨ ਕਿਵੇਂ ਕਹਿ ਦਿਓਗੇ ਕਿ ਬੰਦੇ ਦਾ ਹੱਥ ਨਹੀਂ?
ਬਹੁਤ ਸਾਰੇ ਇਲਜ਼ਾਮ ਉਗੋਕੇ ਤੇ ਲਾ ਰਹੇ ਨੇ ਕਿ ਉਹਨਾਂ ਦਾ ਆਪਸੀ ਡਿਸਪਿਊਟ ਚੱਲਦਾ ਸੀ, ਕਿ ਲੱਫੜ ਮਾਰਨ ਤੱਕ ਗੱਲ ਕਹੀ ਸੀ। ਉਸ ਤੋਂ ਬਾਅਦ ਉਹ ਮੁੰਡੇ ਨੇ ਵੀ ਕਿਹਾ ਕਿ ਮੈਨੂੰ ਮਰਵਾ ਸਕਦਾ।
ਲੋਕ ਕਹਿ ਰਹੇ ਨੇ ਕਿ ਨਹੀਂ, ਕੋਈ ਐਮਐਲਏ ਜਿਹੜਾ ਇਸ ਦੇ ਵਿੱਚ ਕਾਤਲ। ਜਿਨ੍ਹਾਂ ਨੇ ਪਰਚੇ ਦਰਜ ਕਰਨੇ ਨੇ, ਜਿਨ੍ਹਾਂ ਨੇ ਇਨਵੈਸਟੀਗੇਸ਼ਨ ਕਰਨੀ ਹੈ, ਉਹ ਟੀਮਾਂ ਹੀ ਤੁਹਾਡੀਆਂ ਆਪਦੀਆਂ ਨੇ, ਕੀ ਕਰੋਗੇ ਉਸ ਦੇ ਵਿੱਚ? ਹਰੀ ਨਾਮ ਦਾ ਮਰਡਰ ਹੁੰਦਾ ਹੈ ਤੇ ਅਗਲੇ ਦਿਨ ਹੀ ਸਰਕਾਰ ਵੱਲੋਂ ਕਹਿ ਦਿੱਤਾ ਜਾਂਦਾ ਕਿ ਅੰਮ੍ਰਿਤਪਾਲ ਜਿਹੜਾ ਹੈ, ਭਾਈ ਅੰਮ੍ਰਿਤਪਾਲ ਇਸ ਦੇ ਵਿੱਚ ਮੁਲਜ਼ਮ ਹੈ। ਬਿਨਾਂ ਇਨਵੈਸਟੀਗੇਸ਼ਨ ਤੋਂ, ਬਿਨਾਂ ਵੈਰੀਫਾਈ ਤੋਂ, ਬਿਨਾਂ ਕਿਸੇ ਆਈ ਵਿਟਨੈਸ ਤੋਂ ਉਹ ਬੰਦਾ ਮੁਲਜ਼ਮ ਡਿਕਲੇਅਰ ਕੀਤਾ ਜਾਂਦਾ ਹੈ। ਜਿੱਥੇ ਹਕੂਮਤ ਚਾਹੁੰਦੀ ਹੈ, ਜਿੱਥੇ ਪੁਲਿਸ ਚਾਹੁੰਦੀ ਹੈ, ਉਹ ਭਾਈ ਅੰਮ੍ਰਿਤਪਾਲ ਮੁਲਜ਼ਮ ਹੈ। ਜਿੱਥੇ ਸਰਕਾਰ ਨਹੀਂ ਚਾਹੁੰਦੀ, ਲੋਕ ਪਿੱਟਦੇ ਨੇ, ਲੋਕ ਬੋਲਦੇ ਨੇ ਕਿ ਮੁਲਜ਼ਮ ਹੈ, ਉੱਥੇ ਸਰਕਾਰ ਕਹਿੰਦੀ ਮੁਲਜ਼ਮ ਹੀ ਹੈ ਨਹੀਂ। ਨਹੀਂ, ਆਰਐਸਐਸ ਕਿਹੜੀ ਕਹਿ ਰਹੇ ਹੋ? ਆਰਐਸਐਸ ਨੇ ਪੰਜਾਬੀ ਦਾ ਵਿਰੋਧ ਕੀਤਾ, ਆਰਐਸਐਸ ਨੇ ਪੰਜਾਬ ਬਣਨ ਤੇ ਵਿਰੋਧ ਕੀਤਾ, ਆਰਐਸਐਸ ਨੇ ਸੰਤ ਭਿੰਡਰਾਂ ਵਾਲਿਆਂ ਤੋਂ ਲੈ ਕੇ ਤੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਾਉਣ ਤੱਕ ਉਹ ਗਏ। ਤੁਹਾਡੀ ਜਿਹੜੀ ਆਰਐਸਐਸ ਹੈ, ਕਿੱਥੇ ਸਾਡੇ ਸਿੱਖਾਂ ਦੇ ਨਾਲ ਖਲੋਤੀ ਆ ਕੇ ਦੱਸ ਦਿਓ।
ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਆਨ ਆਇਆ, ਫਿਰ ਆਰਐਸਐਸ ਸਾਡੀ ਜਿਹੜੀ ਉਹ ਬਾਰਡਰਾਂ ਤੇ ਜਾਂ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੀ।
ਕਿ ਕਿੱਡੀ ਇੱਕ ਛੋਟੀ ਜਿਹੀ ਗੱਲ ਕਰਤੀ ਕਿ ਸਾਡਾ ਰਾਜ ਦਬਦਾ ਸੀ। ਕਿਹੜੇ ਕਿੱਥੇ ਆਇਆ ਰਾਜ ਦਬਦਾ ਸੀ? ਜਿਹੜੇ ਬੰਦੇ ਨੇ ਹਿਸਟਰੀ ਨਹੀਂ ਪੜ੍ਹੀ ਉਹਨਾਂ ਨੂੰ ਤਾਂ ਬੜਾ ਵਧੀਆ ਲੱਗੇਗਾ, ਪਰ ਐਕਚੁਅਲੀ ਇਹਨਾਂ ਦਾ ਬਿਆਨ ਹੈ ਸਿਵਾਏ ਸਿਆਸਤ ਤੇ ਰਾਜ ਤੋਂ ਕੱਖ ਵੀ ਨਹੀਂ। ਮਹਾਰਾਜਾ ਰਣਜੀਤ ਸਿੰਘ ਨੂੰ ਦੋ ਵਾਰ ਪਟਿਆਲੇ ਰਾਜ ਦੇ ਵਿੱਚੋਂ ਸੁਣਿਆ ਗਿਆ ਸੀ। ਇਹਨਾਂ ਦਾ ਫੈਮਿਲੀ ਡਿਸਪਿਊਟ ਸੀ, ਮਹਾਰਾਜਾ ਰਣਜੀਤ ਸਿੰਘ ਨੂੰ ਬੁਲਾਇਆ ਸੀ। ਝੂਠੀ ਗੱਲ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਉਲਟ ਬੋਲਣਾ, ਮਹਾਰਾਜਾ ਰਣਜੀਤ ਸਿੰਘ ਦਾ ਤਾਂ ਬਣਨਾ ਹੀ ਬਹੁਤ ਔਖਾ ਹੈ। ਕੋਈ ਆਪਦੀ ਕੌਮ ਦਾ ਦਰਦ ਨਹੀਂ, ਕੋਈ ਆਪਦੇ ਧਰਮ ਦਾ ਦਰਦ ਨਹੀਂ, ਸਿਰਫ ਦਰਦ ਇੱਕੋ ਹੀ ਹੈ ਕਿ ਮੇਰੇ ਤੋਂ ਇਸ ਖਿੱਤੇ ਦਾ ਰਾਜ ਨਾ ਜਾਵੇ। ਤੁਸੀਂ ਕਿਵੇਂ ਕਹੋਗੇ ਯਾਰ ਕਿ ਉਧਰਲੇ ਜਿਹੜੇ ਦਲ ਖਾਲਸਾ ਜਾਂ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਆਉਂਦੇ ਨੇ, ਤੁਸੀਂ ਉਹਨਾਂ ਦੀ ਬਰਾਬਰੀ ਕਰ ਲਓਗੇ?
ਪਿਛਲੇ ਦਿਨੀ ਸਹਿਣੇ ਪਿੰਡ ਦੇ ਸਰਪੰਚ ਦਾ ਕਤਲ ਹੋ ਜਾਣਾ ਤੇ ਇੱਕ ਉਹ ਉਹਨਾਂ ਦਿਨਾਂ ਦੇ ਵਿੱਚ ਹੀ ਕੈਪਟਨ ਅਮਰਿੰਦਰ ਸਿੰਘ ਦੀ ਇੰਟਰਵਿਊ ਆਉਣੀ ਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਦੇ ਸੰਬੰਧੀ ਕੋਈ ਸਵਾਲ ਖੜੇ ਕੀਤੇ, ਤੇ ਉਹਨਾਂ ਦਿਨਾਂ ਦੇ ਵਿੱਚ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਹ ਗੱਲ ਕਹੀ ਕਿ ਜਿਹੜੇ ਸਿੱਖਾਂ ਦੀ ਮਦਦ ਆਰਐਸਐਸ ਜਾ ਕੇ ਪਿੰਡ-ਪਿੰਡ ਕਰ ਰਹੀ ਹੈ, ਉਹ ਕੌਣ ਲੋਕ ਨੇ ਜਿਹੜੇ ਆਰਐਸਐਸ ਲਈ ਕੰਮ ਕਰ ਰਹੇ ਤੇ ਕਿੱਥੇ ਮਦਦ ਹੋ ਰਹੀ ਹੈ। ਪਰ ਮੇਨ ਗੱਲ ਜਿਹੜੀ ਹੈਗੀ ਆ, ਇਹ ਸਾਰਾ ਜਿਹੜਾ ਵਰਤਾਂਤ ਚੱਲ ਰਿਹਾ ਹੈ, ਕਿਵੇਂ ਚੱਲ ਰਿਹਾ ਹੈ, ਕੌਣ ਹੈ ਇਹਦੇ ਪਿੱਛੇ ਜਾਂ ਪਿੱਛੋਂ ਲੈ ਕੇ ਇਹ ਸਾਰਾ ਸਿਸਟਮ ਮੁੰਡੇ ਮਾਰਨ ਮਰਾਉਣ ਵਾਲੀਆਂ ਗੱਲਾਂ ਐਵੇਂ ਹੀ ਚੱਲਦੀਆਂ ਨੇ ਜਿਵੇਂ ਸਹਿਣੇ ਪਿੰਡ ਵਾਲੇ ਮੁੰਡੇ ਦਾ ਕਤਲ ਹੋਇਆ। ਇਹਦੇ ਸੰਬੰਧੀ ਗੱਲਬਾਤ ਕਰਾਂਗੇ। ਐਡਵੋਕੇਟ ਹਰਪਾਲ ਸਿੰਘ ਖਾਰਾ ਜੀ ਮੌਜੂਦ ਹੈ। ਸਭ ਤੋਂ ਪਹਿਲਾਂ ਸਵਾਗਤ ਹੈ, ਸਤਿ ਸ਼੍ਰੀ ਅਕਾਲ ਖਾਰਾ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੇ ਇਹ ਜਿਹੜਾ ਸਹਿਣੇ ਪਿੰਡ ਵਾਲਾ ਕਤਲ ਹੋਇਆ, ਆਪਾਂ ਦੋ ਚਾਰ ਮਿੰਟ ਉਹਦੇ ਤੇ ਗੱਲ ਕਰਨੀ ਹੈ ਡਿਟੇਲ ਦੇ ਵਿੱਚ, ਕਿ ਬਹੁਤ ਸਾਰੇ ਇਲਜ਼ਾਮ ਉਗੋਕੇ ਤੇ ਲਾ ਰਹੇ ਨੇ ਕਿ ਉਹਨਾਂ ਦਾ ਆਪਸੀ ਡਿਸਪਿਊਟ ਚੱਲਦਾ ਸੀ, ਕਿ ਲੱਫੜ ਮਾਰਨ ਤੱਕ ਗੱਲ ਕਹੀ ਸੀ। ਉਸ ਤੋਂ ਬਾਅਦ ਉਹ ਮੁੰਡੇ ਨੇ ਵੀ ਕਿਹਾ ਕਿ ਮੈਨੂੰ ਮਰਵਾ ਸਕਦਾ, ਕਲਿੱਪਾਂ ਵਾਇਰਲ ਹੋਈਆਂ ਕਿ ਸਹਿਣ ਮੈਨੂੰ ਉਹਦੇ ਤੋਂ ਖਤਰਾ ਹੈ, ਲਾਭ ਸਿੰਘ ਉਗੋਕੇ ਐਮਐਲਏ ਦਾ ਨਾਮ ਲੈ ਕੇ ਗੱਲ ਕਰੇ। ਫਿਰ ਉਹਦਾ ਇੱਕ ਕਤਲ ਹੋ ਜਾਂਦਾ, ਉਹਨੂੰ ਇੱਕ ਨਿੱਜੀ ਦੁਸ਼ਮਣੀ ਜਾਂ ਉਹਦਾ ਯਾਰ ਦੋਸਤ ਵੱਲੋਂ ਕਤਲ ਕਰਨਾ, ਇਹ ਪੂਰੀ ਡਿਟੇਲ ਨੂੰ ਕਿਵੇਂ ਦੇਖਦੇ?
ਦੇਖੋ, ਗੱਲ ਇਹ ਹੈ, ਜਿਹੜਾ ਇਹ ਮਰਡਰ ਹੈ ਇੱਕ ਸਾਜ਼ਿਸ਼ ਦੇ ਤਹਿਤ ਮਰਡਰ ਹੋਇਆ ਹੈ ਤੇ ਪਲੈਨਿੰਗ ਵਾਲਾ ਮਰਡਰ ਹੈ।
ਜੀ, ਹੂੰ
ਇਸ ਦੇ ਵਿੱਚ ਇੱਕ ਤੁਰੇ ਜਾਂਦੇ ਵਾਲਾ ਕਤਲ ਤਾਂ ਹੈ ਨਹੀਂ।
ਹੂੰ
ਹੁਣ ਦੂਸਰੀ ਗੱਲ ਆ ਗਈ, ਜਿਵੇਂ ਇਹਨਾਂ ਦਾ ਪੁਲਿਸ ਜਿਹੜਾ ਇੰਚਾਰਜ ਹੈੱਡ ਕਹਿ ਰਹੇ ਨੇ ਕਿ ਜੀ ਇਸ ਦੇ ਵਿੱਚ ਜਿਹੜਾ ਐਮਐਲਏ ਦਾ ਹੱਥ ਹੀ ਹੈ ਨਹੀਂ, ਅਜੇ ਤਾਂ ਇਨਵੈਸਟੀਗੇਸ਼ਨ ਚੱਲੀ ਨਹੀਂ। ਤੁਸੀਂ ਪਹਿਲੇ ਦਿਨ ਕਿਵੇਂ ਕਹਿ ਦਿਓਗੇ ਕਿ ਬੰਦੇ ਦਾ ਹੱਥ ਨਹੀਂ? ਹੁਣ ਦੇ ਬਰਾਬਰ ਆ ਜਾਓ, ਪਿਛਲੇ ਸਾਲ ਆ ਜਾਓ, ਨੌ ਦਸ ਅਕਤੂਬਰ ਦੋ ਹਜ਼ਾਰ ਚੌਵੀ ਦਾ ਦਿਨ ਦੇਖ ਲਓ, ਹਰੀ ਨਾਮ ਦਾ ਮਰਡਰ ਹੁੰਦਾ ਹੈ ਤੇ ਅਗਲੇ ਦਿਨ ਹੀ ਸਰਕਾਰ ਵੱਲੋਂ ਕਹਿ ਦਿੱਤਾ ਜਾਂਦਾ ਕਿ ਅੰਮ੍ਰਿਤਪਾਲ ਜਿਹੜਾ ਹੈ, ਭਾਈ ਅੰਮ੍ਰਿਤਪਾਲ ਇਸ ਦੇ ਵਿੱਚ ਮੁਲਜ਼ਮ ਹੈ।
ਹੂੰ
ਬਿਨਾਂ ਇਨਵੈਸਟੀਗੇਸ਼ਨ ਤੋਂ, ਬਿਨਾਂ ਵੈਰੀਫਾਈ ਤੋਂ, ਬਿਨਾਂ ਕਿਸੇ ਆਈ ਵਿਟਨੈਸ ਤੋਂ ਉਹ ਬੰਦਾ ਮੁਲਜ਼ਮ ਡਿਕਲੇਅਰ ਕੀਤਾ ਜਾਂਦਾ ਹੈ। ਹੁਣ ਗੱਲ ਫੋਲੋ ਕਰਕੇ ਨਾ ਤੁਸੀਂ ਮੇਰੀ, ਉਹ ਆਦਮੀ ਬਿਨਾਂ ਐਵੀਡੈਂਸ ਤੋਂ ਉਹ ਬੰਦਾ ਡਿਕਲੇਅਰ ਕਰ ਦਿੱਤਾ ਜਾਂਦਾ ਕੁਝ ਕੁਝ ਟਾਈਮ ਦੇ ਬਾਅਦ।
ਜੀ। ਹੂੰ
ਕੋਈ ਬੰਦਾ ਨਹੀਂ ਕਹਿੰਦਾ ਕਿ ਉਹ ਬੰਦਾ ਕਾਤਲ ਹੈ, ਪਰ ਉੱਥੇ ਗਵਰਨਮੈਂਟ ਚਾਹੁੰਦੀ ਹੈ, ਪੁਲਿਸ ਚਾਹੁੰਦੀ ਹੈ, ਸਰਕਾਰ ਚਾਹੁੰਦੀ ਹੈ ਕਿ ਉਸ ਬੰਦੇ ਨੂੰ ਡਿਕਲੇਅਰ ਕਰਨਾ ਹੈ। ਅੱਜ ਤੱਕ ਚਲਾਨ ਦੇ ਵਿੱਚ ਉਹਦੇ ਖਿਲਾਫ ਡਾਇਰੈਕਟ ਕੋਈ ਐਵੀਡੈਂਸ ਹੀ ਹੈ ਨਹੀਂ, ਇੱਕ ਸੌ ਵੀਹ ਵੀ ਵੀ ਨਹੀਂ ਬਣ ਰਹੀ ਉਹਦੇ ਖਿਲਾਫ। ਪਰ ਇਹ ਜਿਸ ਦੇ ਵਿੱਚ ਇੱਕ ਫਾਈਟ ਹੁੰਦੀ ਹੈ, ਲੋਕਾਂ ਨੇ ਦੱਸਣ ਦੇ ਮੁਤਾਬਕ ਕੋਈ ਥ੍ਰੈਟ ਹੈ, ਉਸ ਦੇ ਵਿੱਚ ਪੁਲਿਸ ਵੈਰੀਫਾਈ ਹੁੰਦਾ ਨਹੀਂ, ਕੋਈ ਪੁਲਿਸ ਵੈਰੀਫਾਈ ਨਹੀਂ ਕਰ ਰਹੀ, ਕੋਈ ਇਨਵੈਸਟੀਗੇਸ਼ਨ ਨਹੀਂ ਹੋ ਰਹੀ। ਕੁਝ ਘੰਟਿਆਂ ਬਾਅਦ ਹੀ ਪੁਲਿਸ ਕਹਿ ਰਹੀ ਹੈ ਕਿ ਇਹ ਬੰਦਾ ਵਿੱਚ ਹੈ ਹੀ ਨਹੀਂ। ਹੁਣ ਦੋ ਚੀਜ਼ਾਂ ਆ ਗਈਆਂ ਨਾ ਜੀ, ਜਿੱਥੇ ਹਕੂਮਤ ਚਾਹੁੰਦੀ ਹੈ, ਜਿੱਥੇ ਪੁਲਿਸ ਚਾਹੁੰਦੀ ਹੈ, ਉਹ ਭਾਈ ਅੰਮ੍ਰਿਤਪਾਲ ਮੁਲਜ਼ਮ ਹੈ। ਜਿੱਥੇ ਸਰਕਾਰ ਨਹੀਂ ਚਾਹੁੰਦੀ, ਲੋਕ ਪਿੱਟਦੇ ਨੇ, ਲੋਕ ਬੋਲਦੇ ਨੇ ਕਿ ਮੁਲਜ਼ਮ ਹੈ, ਉੱਥੇ ਸਰਕਾਰ ਕਹਿੰਦੀ ਮੁਲਜ਼ਮ ਹੀ ਹੈ ਨਹੀਂ। ਇਸ ਦਾ ਮਤਲਬ ਤਾਂ ਇਹ ਹੋ ਗਿਆ ਕਿ ਪੰਜਾਬ ਦੇ ਅੰਦਰ, ਹਿੰਦੁਸਤਾਨ ਦੇ ਅੰਦਰ ਕੋਈ ਵੀ ਕਾਨੂੰਨ ਨਾਂ ਦੀ ਚੀਜ਼ ਹੈ ਹੀ ਨਹੀਂ। ਜਿੱਥੇ ਤੁਹਾਡੀ ਪਾਵਰ ਹੈ, ਤੁਸੀਂ ਪਾਵਰ ਨੂੰ ਇਸਤੇਮਾਲ ਕਰਨਾ ਬਸ। ਇਹ ਤਾਂ ਕਹਾਣੀਆਂ ਬਣਾਈਆਂ ਨੇ, ਅੰਗਰੇਜ਼ ਹੈ ਜੀ, ਅਬਦਾਲੀ ਹੈ ਜੀ, ਮੁਗਲ ਹੈ ਜੀ, ਸ਼ੁਰੂ ਤੋਂ ਲੈ ਕੇ ਅੱਜ ਤੱਕ ਐਵੇਂ ਹੀ ਹੋਇਆ। ਕੋਈ ਡੈਮੋਕ੍ਰੇਸੀ ਨਾਂ ਦੀ ਚੀਜ਼ ਨਹੀਂ। ਤੁਹਾਡੀ ਪਾਰਟੀ ਦਾ ਮੁੱਖ ਮੰਤਰੀ ਚਾਹੀਦਾ, ਤੁਹਾਡਾ ਐਮਐਲਏ ਚਾਹੀਦਾ, ਤੁਹਾਨੂੰ ਕਿਸੇ ਨੇ ਪੁੱਛਣਾ ਹੀ ਨਹੀਂ। ਅਗਰ ਤੁਸੀਂ ਵਰਸਜ ਆ ਗਏ ਹੋ, ਤੁਹਾਡਾ ਬੰਦਾ ਜੇਲ੍ਹ ਦੇ ਅੰਦਰ ਹੈ, ਤੁਸੀਂ ਡਕੈਤ ਵੀ ਹੋ, ਤੁਸੀਂ ਕਾਤਲ ਵੀ ਹੋ, ਤੁਸੀਂ ਸਾਰਾ ਕੁਝ ਹੋ, ਤੁਹਾਡੀ ਕੌਣ ਸੁਣਦਾ ਹੈ? ਕੋਈ ਵਿਟਨੈਸ ਨਹੀਂ, ਕੋਈ ਕੁਛ ਨਹੀਂ, ਚਲਾਨ ਸਾਡੇ ਕੋਲ ਪਿਆ ਹੈ, ਕੋਈ ਮਤਲਬ ਹੀ ਨਹੀਂ ਕਿ ਬੰਦੇ ਦੇ ਖਿਲਾਫ ਕੋਈ ਐਵੀਡੈਂਸ ਆ ਗਈ ਹੋਵੇ, ਉਹ ਫੇਰ ਵੀ ਮੁਲਜ਼ਮ ਹੈ। ਲੋਕ ਉੱਥੇ ਲੋਕ ਕਹਿ ਰਹੇ ਨੇ ਉਹ ਕਾਤਲ ਨਹੀਂ, ਲੋਕ ਕਹਿੰਦੇ ਨੇ ਉਹ ਬੰਦਾ ਸਹੀ ਹੈ, ਦੋ ਲੱਖ ਦੇ ਕਰੀਬ ਵੋਟ ਤੇ ਜਿੱਤਦਾ ਐਮਪੀ ਬਣਦਾ ਹੈ, ਪਰ ਹਿੰਦੁਸਤਾਨ ਦੀ ਹਕੂਮਤ, ਪੰਜਾਬ ਸਰਕਾਰ ਕਹਿੰਦੀ ਹੈ ਨਹੀਂ ਤੂੰ ਮੁਲਜ਼ਮ ਹੈ, ਉਹ ਮੁਲਜ਼ਮ ਬਣ ਗਿਆ। ਕੋਈ ਵੀ ਇੰਡੀਆ ਦੇ ਅੰਦਰ, ਪੰਜਾਬ ਦੇ ਅੰਦਰ ਕਿਸੇ ਤਰੀਕੇ ਦੇ ਨਾਲ ਕੋਈ ਵੀ ਫਾਈਲ ਨੂੰ ਚੈੱਕ ਨਹੀਂ ਕੀਤਾ ਜਾਂਦਾ। ਤੁਹਾਡੇ ਤੇ ਡਿਪੈਂਡ ਹੈ ਤੁਸੀਂ ਕੀ ਬਣਾਉਣਾ ਚਾਹੁੰਦੇ ਹੋ ਕਿਸੇ ਨੂੰ, ਉਹ ਬਣਾ ਦਿੱਤਾ ਗਿਆ ਉਹਨੂੰ ਗੈਂਗਸਟਰ, ਇੱਕ ਲੁਟੇਰਾ, ਇੱਕ ਕਾਤਲ, ਉਹਨੂੰ ਅੰਦਰ ਬੈਠੇ ਨੂੰ ਡਿਕਲੇਅਰ ਕੀਤਾ ਗਿਆ। ਤੇ ਜੇ ਤੁਸੀਂ ਨਹੀਂ ਚਾਹੁੰਦੇ, ਪਰਿਵਾਰ ਪਿੱਟੇ, ਲੋਕ ਪਿੱਟਣ, ਯਾਰ ਦੋਸਤ ਪਿੱਟਣ ਕਿ ਕਾਤਲ ਇਹ ਹੈ, ਉਹ ਕਹਿੰਦੇ ਤੂੰ ਝੂਠ ਬੋਲਦਾ ਹੈ।
ਉਧਰ ਕੁਝ ਘੰਟਿਆਂ 'ਚ ਡਿਕਲੇਅਰ ਕੀਤਾ ਗਿਆ ਕਿ ਭਾਈ ਅੰਮ੍ਰਿਤਪਾਲ ਦਾ ਹੱਥ ਹੈ। ਇੱਥੇ ਕੁਝ ਘੰਟਿਆਂ 'ਚ ਡਿਕਲੇਅਰ ਕੀਤਾ ਗਿਆ, ਲੋਕ ਕਹਿ ਰਹੇ ਨੇ ਕਿ ਨਹੀਂ, ਕੋਈ ਐਮਐਲਏ ਜਿਹੜਾ ਇਸ ਵਿੱਚ ਕਾਤਲ ਨਹੀਂ।
ਹੂੰ ਤੁਸੀਂ ਉਸ ਚੀਜ਼ ਦੀ ਉਦਾਹਰਨ ਲੈ ਕੇ ਚੱਲਿਓ, ਤੁਹਾਨੂੰ ਕੀ ਲੱਗਦਾ ਹੈ ਕਿ ਸਰਕਾਰ ਫਿਰ ਆਪਦੇ ਹਿਸਾਬ ਨਾਲ ਹੀ ਕਾਤਲ ਕਿਸੇ ਦੇ ਗਲ 'ਚ ਪਾਉਣਾ ਚਾਹੁੰਦੀ ਹੁੰਦੀ ਹੈ?
ਆਹੀ ਗੇਮ ਹੈ। ਸਰਕਾਰ ਨੇ ਅੱਜ ਤੀਕਰ ਜਿੰਨੇ ਵੀ ਪੰਜਾਬ 'ਚ ਕਤਲ ਹੋਏ ਨੇ, ਕਿਸੇ ਦੇ ਕਿਸੇ ਦੇ ਥੋਪੇ ਹੀ ਗਏ। ਉਸ ਦੇ ਮਗਰ ਕੌਣ ਹੈ? ਕੋਈ ਹੈ ਹੀ ਨਹੀਂ, ਵੈਰੀਫਾਈ ਕਰਦਾ ਹੀ ਕੋਈ ਨਹੀਂ। ਕਰਨਾ ਕਿਹਨੇ ਹੈ? ਜਿਨ੍ਹਾਂ ਨੇ ਪਰਚੇ ਦਰਜ ਕਰਨੇ ਨੇ, ਜਿਨ੍ਹਾਂ ਨੇ ਇਨਵੈਸਟੀਗੇਸ਼ਨ ਕਰਨੀ ਹੈ, ਉਹ ਟੀਮਾਂ ਹੀ ਤੁਹਾਡੀਆਂ ਆਪਦੀਆਂ ਨੇ। ਕੀ ਕਰੋਗੇ ਉਸ ਦੇ ਵਿੱਚ? ਕੋਈ ਹੈ ਕੌਣ ਹੈ? ਤੁਹਾਡੀ ਐਵੀਡੈਂਸ ਚੈੱਕ ਕੌਣ ਕਰਦਾ? ਉਹ ਇੱਕ ਨਾਂ ਅਮਨਦੀਪ ਅਮਨਾ ਮੁੰਡਾ ਹੈ ਜੀ, ਉਹ ਤਿੰਨ ਸੌ ਦੋ ਚ ਹਰੀਨੌ ਦੇ ਮਰਡਰ ਕੇਸ 'ਚ ਪਾਇਆ ਹੋਇਆ। ਉਹਦੇ ਖਿਲਾਫ ਹੈ ਹੀ ਕੱਖ ਨਹੀਂ, ਚਲਾਨ ਦੀ ਕਾਪੀ ਦੇਖੀ ਅੱਜ, ਕੁਝ ਵੀ ਨਹੀਂ ਉਸ ਦੇ ਵਿੱਚ ਤਾਂ। ਉਹ ਫਿਰ ਵੀ ਤਿੰਨ ਸੌ ਦੋ ਦਾ ਮੁਲਜ਼ਮ ਹੈ।
ਪਰ ਇਸ ਸਹਿਣੇ ਵਾਲੇ ਕਤਲ ਦੇ ਵਿੱਚ ਉਹ ਕਹਿੰਦੇ ਦੋ ਨਾਂ ਲਿਖਵਾਏ ਸੀ, ਅਸੀਂ ਤਿੰਨ ਬੰਦੇ ਫੜ ਲਏ, ਜਿਹੜਾ ਅਸਲਾ ਲਿਆਉਣ ਵਾਲਾ ਤੱਕ ਵੀ ਫੜ ਲਿਆ।
ਨਹੀਂ, ਉਹ ਤਾਂ ਇੱਕ ਥਰੜੇ ਬੰਦੇ ਫੜੇ ਜਾਂਦੇ ਆ ਨਾ ਜੀ।
ਹੂੰ
ਇਧਰ ਤਾਂ ਕਹਿੰਦੇ ਨੇ ਭਾਈ ਅੰਮ੍ਰਿਤਪਾਲ ਐਮਪੀ ਹੈ ਜਿਹੜਾ, ਉਹਨੇ ਕਤਲ ਕੀਤਾ ਹੈ। ਇਹ ਪੁਲਿਸ ਦੀ ਇੱਕ ਸਟੇਟਮੈਂਟ ਵੀ ਹੈ ਇਹਨਾਂ ਦਾ, ਜਿਹੜੇ ਉੱਤੇ ਨਿਊਜ਼ ਪੇਪਰਾਂ 'ਚ ਵੀ ਆ ਰਿਹਾ ਸੀ ਕਿ ਜਿਹੜਾ ਇਹ ਮਰਡਰ ਹੈ ਤਹਿ ਤੀਕਰ ਜਾਊਗਾ, ਕੋਈ ਬਖਸ਼ਿਆ ਨਹੀਂ ਜਾਊਗਾ, ਕੋਈ ਕਿੱਡਾ ਮਰਜ਼ੀ ਰਾਜ ਕਰਨ ਵਾਲਾ ਹੋਵੇ, ਅਸੀਂ ਪਿੱਛੇ ਸਾਰੇ ਬੰਦੇ ਫੇਰ ਸਾਹਮਣੇ ਲੈ ਕੇ ਆਵਾਂਗੇ। ਇਹ ਸਰਕਾਰ ਦੀਆਂ ਅੱਜ ਦੇ ਦਿਨਾਂ ਦੀਆਂ, ਇੱਕ ਸਾਲ ਦੇ ਕਰੀਬ ਹੋ ਚੱਲਿਆ ਹੈ, ਇਹ ਸਾਰੀਆਂ ਇਹਨਾਂ ਦੀਆਂ ਇੰਟਰਵਿਊ ਨੇ। ਤੇ ਅੱਜ ਕੀ ਹੁੰਦਾ ਹੈ? ਅੱਜ ਫੇਰ ਇਹ ਕਤਲ ਹੁੰਦਾ ਅਕਤੂਬਰ ਦੇ ਵਿੱਚ। ਜਦੋਂ ਕਤਲ ਹੁੰਦਾ ਹੈ, ਉੱਥੇ ਕਿਸੇ ਲੀਡਰ ਦਾ ਨਾਂ ਆਉਂਦਾ, ਉਹ ਲੀਡਰ ਇਹਨਾਂ ਦੀ ਪਾਰਟੀ ਦਾ ਹੈ, ਉਹ ਲੀਡਰ ਇਨੋਸੈਂਟ ਹੈ। ਜਿਹੜਾ ਐਮਪੀ ਹੈ ਪਿਛਲੇ ਸਾਲ ਵਾਲਾ, ਉਹ ਇਹਨਾਂ ਦੀ ਪਾਰਟੀ ਦਾ ਨਹੀਂ, ਉਹ ਮੁਲਜ਼ਮ ਹੈ। ਗੱਲ ਤਾਂ ਪਾਰਟੀ ਬਾਜੀ ਦੀ ਹੈ, ਗੱਲ ਕੋਈ ਜਸਟਿਸ ਦੀ ਨਹੀਂ। ਗੱਲ ਇਹ ਨਹੀਂ ਕਿ ਕੋਈ ਕਤਲ ਹੋਇਆ ਉਹਦੇ 'ਚ ਮੁਲਜ਼ਮ ਫੜਨੇ ਨੇ। ਗੱਲ ਤਾਂ ਇਹ ਹੈ ਕਿ ਉਹ ਮੇਰੀ ਪਾਰਟੀ ਦਾ ਨਹੀਂ, ਮੇਰੀ ਸਰਕਾਰ ਦਾ ਬੰਦਾ ਨਹੀਂ, ਉਹ ਮੁਲਜ਼ਮ ਹੈ। ਉਹ ਇੱਕ ਸਿੱਖ ਕੌਮ ਦੀ ਗੱਲ ਕਰਦਾ, ਉਹ ਮੁਲਜ਼ਮ ਹੈ। ਉਹ ਪੰਜਾਬ ਦੀ ਗੱਲ ਕਰਦਾ, ਉਹ ਮੁਲਜ਼ਮ ਹੈ। ਗੱਲ ਤਾਂ ਆ ਹੈ, ਗੱਲ ਇਹ ਨਹੀਂ ਕਿ ਕੋਈ ਮਰਡਰ ਹੋ ਗਿਆ ਤੇ ਅਸੀਂ ਜਸਟਿਸ ਦੇਣਾ, ਉਹ ਤਾਂ ਗੱਲ ਹੀ ਨਹੀਂ ਇਸ ਦੇ ਵਿੱਚ ਕਿਤੇ ਅੱਜ ਤੱਕ ਆਈ, ਇਹੋ ਜਿਹੀ ਗੱਲ ਹੀ ਨਹੀਂ, ਕੋਈ ਜਸਟਿਸ ਦੀ ਗੱਲ ਨਹੀਂ, ਕੋਈ ਫੇਰ ਆਪਾਂ ਕਹਿ ਨਹੀਂ ਸਕਦੇ ਕਿ ਇਨਵੈਸਟੀਗੇਸ਼ਨ ਹੈ, ਕੁਝ ਵੀ ਨਹੀਂ।
ਹੂੰ ਪਰ ਜਿਹੜਾ ਇਹ ਮਾਮਲਾ, ਚਲੋ ਕਿਸੇ ਦਾ ਵੀ ਹੱਥ ਹੋਵੇ, ਪਰ ਜਿਹੜਾ ਇਹ ਮਾਮਲਾ ਆਏ ਦਿਨ ਚੁਣ ਚੁਣ ਕੇ ਮੁੰਡੇ ਮਾਰੇ ਜਾ ਰਹੇ ਨੇ ਤੇ ਉਹ ਜਿਹੜੇ ਕਤਲ ਨੇ ਉਹ ਪੰਜਾਬੀਆਂ ਦੇ ਗਲ ਹੀ ਪਾਏ ਜਾ ਰਹੇ ਨੇ ਤੇ ਪੰਜਾਬ ਦਾ ਮਾਹੌਲ ਜਿਹੜਾ ਬੜਾ ਖਤਰਨਾਕ ਹੁੰਦਾ ਜਾ ਰਿਹਾ।
ਹੁਣ ਤੁਸੀਂ ਲੁਧਿਆਣੇ ਦੇਖੋਗੇ, ਪਿਛਲੇ ਪੰਜ ਸੱਤ ਦਿਨ ਪਹਿਲਾਂ ਇੱਕ ਵੀਡੀਓ ਆਈ ਸੀ ਕਿ ਪੰਜਾਬ ਦਾ ਮੁੰਡਾ ਹੈ, ਉਹਨਾਂ ਨੂੰ ਪ੍ਰਵਾਸੀ ਡਲੇ ਮਾਰੀ ਜਾਂਦੇ ਨੇ, ਸ਼ਾਇਦ ਮਰ ਗਿਆ ਹੋਵੇ
ਉਹ ਨਹਿਰ ਤੇ। ਹਾਂ
ਹਾਂ, ਤੇ ਉੱਥੇ ਪੰਜਾਬ ਨੂੰ ਲਲਕਾਰਿਆ ਜਾ ਰਿਹਾ ਹੈ, ਉੱਥੇ ਐਨਐਸਏ ਨਹੀਂ ਲੱਗਦੀ।
ਤੁਸੀਂ ਸਾਰਾ ਕੁਝ ਦੇਖੋਗੇ ਜੋ ਦਿੱਲੀ ਚਾਹੁੰਦੀ ਹੈ। ਸਾਡੇ ਲੀਡਰਾਂ ਨੇ ਜ਼ਮੀਰ ਮਰ ਚੁੱਕੀ ਹੈ ਇਹਨਾਂ ਦੀ, ਜੋ ਚਾਹੁੰਦੇ ਨੇ ਉਵੇਂ ਹੋ ਰਿਹਾ, ਕੁਝ ਵੀ ਨਹੀਂ ਉਸ ਤੋਂ ਬਾਹਰ ਜਾ ਰਿਹਾ।
ਹੂੰ ਹੂੰ
ਸੋ ਇੱਕ ਮੈਂ ਕਹੂੰਗਾ ਬੜਾ ਇੱਕ ਜਿਵੇਂ ਕਹਿ ਦਈਏ ਇੱਥੇ ਪੰਜਾਬ ਦੇ ਅੰਦਰ ਤਾਂ ਫਿਰਕੂ ਇੱਕ ਤਰ੍ਹਾਂ ਦਾ ਦੰਗਿਆਂ ਵਾਲਾ ਮਾਹੌਲ ਹੈ, ਜਿਹੜੀ ਸੈਂਟਰ ਗਵਰਨਮੈਂਟ ਉਹ ਨਹੀਂ ਚਾਹੁੰਦੀ, ਖਾਸ ਕਰਕੇ ਸਿੱਖ ਕੌਮ ਨੂੰ ਕੋਈ ਵੀ ਨਹੀਂ ਵੇਖਣਾ ਚਾਹੁੰਦਾ।
ਪਰ ਇਹ ਬੜੇ ਲੰਮੇ ਸਮੇਂ ਤੋਂ, ਜਦੋਂ ਦੀਪ ਸਿੱਧੂ ਤੋਂ ਲੈ ਕੇ ਪਹਿਲਾਂ ਵੀ ਚੱਲਦਾ ਰਿਹਾ ਵੈਸੇ ਤਾਂ, ਕੈਪਟਨ ਅਮਰਿੰਦਰ ਸਿੰਘ ਦੀ ਇੱਕ ਇੰਟਰਵਿਊ ਆਈ, ਉਹਦੇ 'ਚ ਵੀ ਜ਼ਿਕਰ ਹੁੰਦਾ, ਆਪਾਂ ਜਿਹੜੀ ਗੱਲ ਕਰਨੀ ਵੀ ਹੈ। ਪਰ ਆਹ ਹੁਣ ਕੁਝ ਸਾਲਾਂ ਦੇ ਵਿੱਚ ਸਿੱਧੂ ਮੂਸੇਵਾਲਾ ਜਾਂ ਹੋਰ ਨੰਗਲ ਅੰਬੀਆਂ ਜਾਂ ਹੋਰ ਮੁੰਡੇ ਏਦਾਂ ਚੁਣ ਚੁਣ ਕੇ ਮਾਰੇ ਗਏ, ਮਤਲਬ ਕਿ ਪਤਾ ਨਹੀਂ ਧਿਆਨ ਭਟਕਾਉਣ ਦੀ ਗੱਲ, ਏਜੰਸੀਆਂ ਕੰਮ ਕਰ ਰਹੀਆਂ, ਕਿੱਥੇ ਕੰਮ ਚੱਲ ਰਿਹਾ, ਇਹਦੇ ਨਾਲ ਪੰਜਾਬ ਦਾ ਮਾਹੌਲ ਬੜਾ ਖਤਰਨਾਕ ਹੁੰਦਾ।
ਦੇਖੋ, ਬੰਦੇ ਉਹ ਕਤਲ ਹੋ ਰਹੇ ਨੇ ਜਿਨ੍ਹਾਂ ਦਾ ਨਾਂ ਹੈ, ਫਿਰ ਉਹ ਕਤਲ ਹੋਣ ਤੋਂ ਬਾਅਦ ਦੋ ਤਿੰਨ ਮੁੰਡੇ ਫੜੇ ਜਾਂਦੇ ਨੇ, ਉਹਦੇ ਚੋਂ ਕੀ ਹੈ ਅੱਗੇ ਸ਼ੂਟਰ ਨੇ, ਜੋ ਇਹਨਾਂ ਦੀ ਇਨਵੈਸਟੀਗੇਸ਼ਨ ਹੈ।
ਨਾਮੀ। ਹੂੰ
ਗੱਲ ਤਾਂ ਉੱਥੇ ਹੀ ਆਉਂਦੀ ਹੈ ਨਾ ਜੀ, ਪਰ ਅੱਗੇ ਇਨਵੈਸਟੀਗੇਸ਼ਨ ਕਿਤੇ ਵੀ ਨਹੀਂ। ਪਰ ਜਿੱਥੇ ਬੰਦਾ ਜੇਲ੍ਹ 'ਚ ਹੈ, ਜਿਹਨੂੰ ਇਹ ਪਸੰਦ ਨਹੀਂ ਕਰਦੇ, ਉਹ ਬੰਦਾ ਕਾਤਲ ਹੈ। ਗੱਲ ਤਾਂ ਆਪਦੇ ਹਿਸਾਬ ਤੇ ਚੱਲ ਰਹੀ ਹੈ। ਕੋਈ ਨਹੀਂ, ਅਸੀਂ ਸਰੈਂਡਰ ਕਰ ਚੁੱਕੇ ਹਾਂ ਪੰਜਾਬ ਆਪਦਾ, ਅਸੀਂ ਸਾਡਾ ਮੁੱਖ ਮੰਤਰੀ ਕੋਈ ਵੀ ਹੈ ਸਰੈਂਡਰ ਕਰ ਚੁੱਕੇ ਨੇ ਆਪਣਾ, ਕੋਈ ਲੀਡਰ ਨਹੀਂ ਬੋਲਦਾ ਇਸ ਪੁਆਇੰਟ ਦੇ ਉੱਪਰ। ਕਿੰਨਿਆਂ ਕੁ ਨੂੰ ਵਿਧਾਨ ਸਭਾ 'ਚ ਕਿਹਾ ਕਿ ਭਾਈ ਅੰਮ੍ਰਿਤਪਾਲ ਇਨੋਸੈਂਟ ਹੈ, ਉਹ ਇੱਕ ਐਮਪੀ ਹੋ ਕੇ ਉਹ ਕਾਤਲ ਨਹੀਂ, ਕੋਈ ਐਵੀਡੈਂਸ ਨਹੀਂ ਫਾਈਲ ਦੇ ਉੱਪਰ ਦਿਖਾ ਦੇਣ ਕਿਹੜੀ ਐਵੀਡੈਂਸ ਆ ਫਾਈਲ ਦੇ ਉੱਪਰ, ਕੁਝ ਵੀ ਨਹੀਂ ਆਇਆ।
ਹੂੰ
ਸੁਣਦਾ ਕੌਣ ਹੈ, ਪੁੱਛਦਾ ਕੌਣ ਹੈ? ਆਪਦਾ ਤੁਹਾਡੇ ਲੀਡਰ ਦਾ ਨਾਂ ਆ ਗਿਆ, ਉਹ ਬੇਕਸੂਰ ਹੈ, ਅਜੇ ਇਨਵੈਸਟੀਗੇਸ਼ਨ ਵੀ ਨਹੀਂ ਹੋਈ, ਕੁਝ ਵੀ ਨਹੀਂ ਹੋਇਆ।
ਹੂੰ
ਕੁਝ ਘੰਟਿਆਂ 'ਚ ਇਹਨਾਂ ਦਾ ਅਫੀਸਰ ਕਹਿ ਰਿਹਾ ਕਿ ਉਹ ਫਾਲਸ ਇੰਪਲੀਕੇਟ ਨਹੀਂ ਕਰਨ ਦੇਣਾ। ਇਹੋ ਜਿਹੇ ਤਾਂ ਹਾਲਾਤ ਨੇ ਪੰਜਾਬ ਦੇ ਅੰਦਰ, ਬਹੁਤ ਮਾੜੇ ਹਾਲਾਤ ਨੇ ਪੰਜਾਬ।
ਹੂੰ ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਇੰਟਰਵਿਊ ਆਈ, ਉਹਦਾ ਸੁਣੀ ਹੋਣੀ ਆ ਤੁਸੀਂ?
ਬਿਲਕੁਲ।
ਬੜਾ ਮਤਲਬ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੇ ਵੀ ਜਾਂ ਕੁਝ ਮੁੰਡੇ ਦੇਣ ਦੀ ਗੱਲ ਕੀ, ਉਦੋਂ ਬਾਅਦ ਚ ਉਹਨਾਂ ਦੇ
ਉਹ ਤਾਂ ਬੜੇ ਇੱਕ ਹੈਰਾਨੀ ਕਰਨ ਵਾਲੇ ਜਿਹੜੇ ਉਹ ਕੈਪਟਨ ਅਮਰਿੰਦਰ ਸਿੰਘ ਨੇ ਦੱਸਿਆ ਹੈ ਕਿ ਕੁਝ ਲੜਕੇ ਜਿਹੜੇ ਨੇ ਉਹ ਕਹਿੰਦੇ ਮੈਂ ਆਪ ਪੇਸ਼ ਕੀਤੇ ਨੇ, ਉਸ ਵਕਤ ਦਾ ਪ੍ਰਾਈਮ ਮਿਨਿਸਟਰ ਸੀ ਉਹਨੂੰ ਪੇਸ਼ ਕਰਕੇ ਆਏ ਆ, ਤੇ ਥੋੜੇ ਦਿਨਾਂ ਬਾਅਦ ਪਤਾ ਲੱਗਾ ਬੰਦੇ ਮਾਰ ਦਿੱਤੇ ਗਏ।
ਹੂੰ ਹੂੰ
ਹੁਣ ਇਹਦਾ ਤੁਸੀਂ ਇੱਕ ਤੁਸੀਂ ਇਹਨਾਂ ਟੋਟਲ ਨਿਚੋੜ ਕੱਢੋ ਕਿ ਹਿੰਦੁਸਤਾਨ ਦੀ ਹਕੂਮਤ ਕਿਸੇ ਦੀ ਵੀ ਹਕੂਮਤ ਹੈ, ਚੰਦਰ ਸ਼ੇਖਰ ਹੈ, ਚਾਹੇ ਮੋਦੀ ਹੈ, ਚਾਹੇ ਰਾਜੀਵ ਗਾਂਧੀ ਹੈ, ਉਹ ਸਾਰੇ ਤੁਹਾਡੇ ਉਲਟ ਨੇ, ਉਹ ਤੁਹਾਨੂੰ ਪਸੰਦ ਨਹੀਂ ਕਰਦੇ, ਤੁਹਾਡੇ ਕਤਲ ਕਰਦੇ ਨੇ, ਤੁਹਾਨੂੰ ਜੇਲ੍ਹਾਂ ਵਿੱਚ ਸੁੱਟਦੇ ਨੇ।
ਹੂੰ
ਮਤਲਬ ਨਹੀਂ ਕੋਈ ਤੁਹਾਡੀ ਸੁਣਵਾਈ ਹੋ ਜੇ ਕਿਸੇ ਤੇ, ਕੋਈ ਤੁਹਾਡਾ ਲੀਡਰ ਬੋਲਦਾ ਨਹੀਂ। ਆ ਕਿੱਡਾ ਵੱਡਾ ਇੱਕ ਮੈਂ ਕਹੂੰਗਾ ਜਿਹੜਾ ਐਡਾ ਵੱਡਾ ਤੱਥ ਸਾਹਮਣੇ ਆਇਆ ਹੈ, ਬੜਾ ਹੈਰਾਨੀਜਨਕ ਕਿ ਯਾਰ ਬੰਦੇ ਸਰੈਂਡਰ ਕਰ ਦਿੱਤੇ ਗਏ ਤੇ ਕੀਤੇ ਵੀ ਉਹਨਾਂ ਨੇ ਪ੍ਰਾਈਮ ਮਿਨਿਸਟਰ ਦੇ ਕੋਲ, ਤੇ ਉਸ ਤੋਂ ਬਾਅਦ ਉਹਨਾਂ ਦਾ ਮਰਡਰ ਕਿਵੇਂ ਹੁੰਦਾ, ਉਹਨਾਂ ਨੂੰ ਦੇ ਕੇ ਕੌਣ ਆਉਂਦਾ? ਫਿਰ ਰਾਜੀਵ ਗਾਂਧੀ ਤੇ ਵੀ ਇਹੀ ਐਲੀਗੇਸ਼ਨ ਕਿ ਉਹਨੇ ਸ਼ਰੇਆਮ ਗਲਾਂ 'ਚ ਟਾਇਰ ਪਵਾਏ।
ਹੁਣ ਇਸ ਸਰਕਾਰ ਦੇ, ਹਿੰਦੁਸਤਾਨ ਦੀ ਹਕੂਮਤ ਤੇ ਵੀ ਇਹੀ ਐਲੀਗੇਸ਼ਨ ਕਿ ਅਮਰੀਕਾ ਤੇ ਕੈਨੇਡਾ ਦੇ ਵਿੱਚ ਸਿੱਖਾਂ ਤੇ ਹਮਲੇ।
ਹੂੰ
ਹਰ ਇੱਥੇ ਜਿਹੜਾ ਚਿਹਰਾ ਹੈ, ਜਿਹੜਾ ਵੀ ਸਿੱਖ ਇਹਨਾਂ ਨੂੰ ਨਹੀਂ ਚੰਗਾ ਲੱਗਦਾ, ਉਹਨੂੰ ਕਤਲ ਕਰਾਉਂਦੇ ਨੇ। ਪਰ ਸਾਡਾ ਲੀਡਰ, ਇੱਕ ਵੀ ਲੀਡਰ ਜਿਹੜਾ ਹੈ, ਉਹ ਜੇ ਹੜ੍ਹ ਆ ਗਏ ਨੇ ਤੇ ਉਧਰ ਭੱਜੇ, ਉਧਰ ਭੱਜ ਗਏ, ਫਲਾਣੇ ਥਾਂ ਤੇ ਭੱਜ ਗਏ, ਫੋਟੋ ਪਾ ਪਾ ਕੇ। ਐਕਚੁਅਲੀ ਜਿਹੜੇ ਤੱਥਾਂ ਤੇ ਨਹੀਂ ਬੋਲਣਾ ਇਹਨਾਂ ਨੇ, ਬੋਲਣਾ ਕਿ ਬੋਲਦੇ ਕਿਉਂ ਨਹੀਂ ਪਏ? ਹੁਣ ਤੁਸੀਂ ਦੱਸੋ ਨਾ ਜੀ, ਆ ਜਿਹੜਾ ਕੈਨੇਡਾ ਤੇ ਅਮਰੀਕਾ ਦੇ ਹਮਲੇ ਹੋਏ ਨੇ ਸਿੱਖਾਂ ਤੇ, ਹਿੰਦੁਸਤਾਨ ਦੀ ਹਕੂਮਤ ਦਾ ਵਿੱਚ ਨਾਂ ਆ, ਉਸ ਤੇ ਕਿਉਂ ਨਹੀਂ ਬੋਲਦੇ? ਚੰਦਰ ਸ਼ੇਖਰ ਦੇ ਉਸ ਵਕਤ ਜਿਹੜਾ ਕਤਲ ਹੁੰਦੇ ਨੇ, ਉਸ ਤੇ ਹੋਰ ਲੀਡਰ ਨਹੀਂ ਬੋਲਦੇ। ਇਹ ਵੀ ਸਿਰਫ ਵਰਸਜ ਬੋਲਦੇ ਨੇ।
ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਆਨ ਆਇਆ, ਫਿਰ ਆਰਐਸਐਸ ਸਾਡੀ ਜਿਹੜੀ ਉਹ ਬਾਰਡਰਾਂ ਤੇ ਜਾਂ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੀ, ਫਿਰ ਕਿਤੇ ਉਹ ਤਾਂ ਨਹੀਂ ਸ਼ੱਕ ਦਾ ਬਿੰਦੂ ਉਹਨਾਂ ਤੇ ਤਾਂ ਨਹੀਂ ਜਾਂਦਾ?
ਨਹੀਂ ਨਹੀਂ, ਆਰਐਸਐਸ ਕਿਹੜੀ ਕਹਿ ਰਹੇ ਹੋ? ਆਰਐਸਐਸ ਨੇ ਪੰਜਾਬੀ ਦਾ ਵਿਰੋਧ ਕੀਤਾ, ਆਰਐਸਐਸ ਨੇ ਪੰਜਾਬ ਬਣਨ ਤੇ ਵਿਰੋਧ ਕੀਤਾ, ਆਰਐਸਐਸ ਨੇ ਸੰਤ ਭਿੰਡਰਾਂ ਵਾਲਿਆਂ ਤੋਂ ਲੈ ਕੇ ਤੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਾਉਣ ਤੱਕ ਉਹ ਗਏ। ਤੁਹਾਡੀ ਜਿਹੜੀ ਆਰਐਸਐਸ ਹੈ, ਕਿੱਥੇ ਸਾਡੇ ਸਿੱਖਾਂ ਦੇ ਨਾਲ ਖਲੋਤੀ ਆ ਕੇ ਦੱਸ ਦਿਓ। ਨਫ਼ਰਤ ਤੁਹਾਨੂੰ ਹੈ, ਗੁਰਦੁਆਰੇ ਤੁਹਾਨੂੰ ਪਸੰਦ ਨਹੀਂ। ਇਹੀ ਤਾਂ ਜਨਸੰਘੀ ਸੀ ਜਿਹੜੇ ਉੱਨੀ ਸੌ ਸੱਠ ਪੈਂਹਠ ਦੇ ਵਿੱਚ ਜਦੋਂ ਪੰਜਾਬੀ ਸੂਬਾ ਮੰਗਿਆ ਸੀ, ਉਦੋਂ ਬੇਅਦਬੀਆਂ 'ਚ ਇਹਨਾਂ ਦਾ ਪੂਰਾ ਹੱਥ ਸੀ। ਹੁਣ ਕਿਹਨੂੰ ਕਹਿ ਰਹੇ ਆ ਤੁਹਾਡਾ ਸੰਘ ਸਾਡਾ ਹੈ? ਸਾਨੂੰ ਅੰਤ ਤਿੱਕਰ ਮਾਰਨ ਤਿੱਕਰ ਤੁਹਾਡਾ ਸੰਘ ਹੈ ਸਾਡੇ ਐਂਟੀ ਚੱਲਦਾ। ਉੱਥੇ ਸੱਤ ਸੌ ਬੰਦਾ ਬਾਰਡਰ ਤੇ ਮਾਰਿਆ ਜਾਂਦਾ ਹੈ ਤੇ ਤੁਹਾਡੇ ਜਿਹੜੇ ਭਾਜਪਾ ਸ਼ਿਵ ਸੈਨਾ ਵਾਲੇ ਕਹਿੰਦੇ ਨੇ ਕਿ ਇਹਨਾਂ ਨੂੰ ਖਤਮ ਕਰਨਾ ਹੈ, ਉੱਥੇ ਅੱਗ ਲਾਈ ਜਾਂਦੀ ਕਿਸਾਨਾਂ ਨੂੰ। ਅਸੀਂ ਫੇਰ ਵੀ ਨਹੀਂ ਸਮਝਦੇ। ਕਿੱਥੇ ਇੱਕ ਦਿਨ ਵੀ ਦਿਖਾ ਦੇਣ ਕਿ ਸਾਨੂੰ ਇਹਨਾਂ ਨੇ ਪਸੰਦ ਕੀਤਾ ਹੋਵੇ। ਪੰਜਾਬ ਦੀ ਕੋਈ ਡਿਮਾਂਡ ਆਉਂਦੀ ਹੈ, ਸੰਘ ਨਾਲ ਖਲੋਂਦਾ। ਜਿਵੇਂ ਨਾ ਬਿਆਨ ਸੰਘ ਕਿ ਪਾਣੀ ਦੇ ਡੈਮ ਤੇ ਚੰਡੀਗੜ੍ਹ ਤੇ ਪੰਜਾਬੀ ਸੂਬੇ ਜਿਹੜੇ ਸਾਡੇ ਪਿੰਡ ਬੰਦ ਸਾਨੂੰ ਵਾਪਸ ਕਰੋ। ਇਹ ਇਹ ਸੰਘ ਇਸ ਪੁਆਇੰਟ ਤੇ ਬੋਲੇ ਕਿ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜੋ ਸਿੱਖਾਂ ਦੇ ਨਾਲ ਇੱਕ ਵਾਅਦੇ ਹੋਏ ਸੀ, ਉਹ ਵਾਅਦੇ ਪੂਰੇ ਕੀਤੇ ਜਾਣ।
ਉਹ ਠੀਕ ਹੈ ਤੁਹਾਡੀ ਗੱਲ, ਪਰ ਜਿਹੜੀ ਉਹ ਸੰਘ ਦੀ ਗੱਲ ਕਰਦਾ ਦੇਸ਼ ਦਾ ਪ੍ਰਧਾਨ ਮੰਤਰੀ, ਉਹ ਫਿਰ ਸੰਘ ਵਾਲੇ ਕਿਹੜੇ ਸਮਝੀ ਬੈਠਾ ਕਿ ਇਹਨਾਂ ਨੂੰ ਜੁਆਇਨਿੰਗ ਕਰਾਈ ਬੈਠੇ ਅੰਦਰ ਖਾਤੇ, ਜਿਹੜੇ ਕਹਿੰਦੇ ਨੇ ਵੀ ਆਰਐਸਐਸ ਦੇ ਬੰਦੇ ਆ, ਉਹਨਾਂ ਨੇ ਜੁਆਇਨਿੰਗ ਕਰਕੇ ਫਿਰ ਉਹ ਕਿੰਨਾਂ ਨੂੰ, ਕਿਉਂਕਿ ਉਹ ਤਾਂ ਦਿਸੇ ਨਹੀਂ ਨਾ ਇੱਥੇ ਜਿਹੜੇ ਉਹਨਾਂ ਦੇ ਬੰਦੇ ਹੈਗੇ ਆ।
ਨਹੀਂ, ਸੰਘ ਦਾ ਨਾਂ ਤਾਂ ਲੈਣ ਨਾ ਕਿ ਮੁੱਖ ਮੰਤਰੀ ਨੂੰ ਕਹਿ ਰਹੇ ਨੇ ਕਿ ਕਿਸੇ ਆਪਦੇ ਪੁਰਾਣੇ ਅਕਾਲੀਆਂ ਵਰਕਰਾਂ ਨੂੰ ਕਹਿ ਰਹੇ ਨੇ, ਜਾਂ ਅਕਾਲੀ ਆਪਦੇ ਦੋਸਤਾਂ ਨੂੰ ਕਹਿ ਰਹੇ ਨੇ, ਜਾਂ ਮੌਜੂਦਾ ਮੁੱਖ ਮੰਤਰੀ ਜਾਂ ਕਿਸੇ ਮਿਨਿਸਟਰ ਨੂੰ ਕਹਿ ਰਹੇ ਨੇ।
ਹੂੰ ਹੂੰ
ਸੰਘ ਦੇ ਬੰਦੇ ਤਾਂ ਬੋਲੋ ਕਿਹੜੇ ਨੇ? ਸਾਡੇ 'ਚ ਕਿੰਨੇ ਕੁ ਬੰਦੇ ਸੰਘ ਦੇ ਆ ਚੁੱਕੇ ਨੇ? ਪਰ ਕੋਈ ਹੋਵੇ ਨਹੀਂ। ਐਕਚੁਅਲੀ ਕੀ ਹੈ, ਇਹ ਸਾਰੇ ਐਂਟੀ ਸਿੱਖ, ਐਂਟੀ ਪੰਜਾਬ ਨੇ। ਤੁਸੀਂ ਸ਼ੁਰੂ ਤੋਂ ਲੈ ਕੇ ਵੇਖ ਲਓ, ਤੁਹਾਡੇ ਨਾਲ ਇੱਕ ਪੰਜਾਬੀ ਬੋਲਣ ਤੋਂ ਨਫ਼ਰਤ ਹੈ, ਤੁਹਾਡੀ ਪੱਗ ਨਾਲ ਨਫ਼ਰਤ ਹੈ, ਤੁਹਾਨੂੰ ਜਹਾਜ਼ ਤੇ ਚੜ੍ਹਨ ਲੱਗਿਆ ਰੋਕਿਆ ਜਾਂਦਾ ਹੈ, ਤੁਹਾਨੂੰ ਪੇਪਰ ਦੇਣ ਲੱਗਿਆ ਰੋਕਿਆ ਜਾਂਦਾ ਹੈ।
ਪੰਜਾਬੀ ਸੂਬਾ ਜਿੰਦਾਬਾਦ ਕਹਿਣ ਤੇ ਤੁਹਾਨੂੰ ਗੋਲੀ ਮਾਰੀ ਜਾਂਦੀ ਹੈ, ਹਿੰਦੂ ਰਾਸ਼ਟਰ ਕਹਿਣ ਤੇ ਤੁਹਾਡੀ ਇੱਜ਼ਤ ਹੁੰਦੀ ਹੈ, ਖਾਲਿਸਤਾਨ ਬੋਲਣ ਤੇ ਤੁਹਾਨੂੰ ਗੋਲੀ ਮਾਰੀ ਜਾਂਦੀ ਹੈ। ਤੁਹਾਡਾ ਐਮਪੀ ਜਿੱਤਦਾ ਹੈ, ਬੜੀ ਬਹੁਮਤ ਨਾਲ ਜਿੱਤਦਾ ਹੈ, ਬਿਨਾਂ ਐਵੀਡੈਂਸ ਤੋਂ ਉਹਨੂੰ ਕਾਤਲ ਕਿਹਾ ਜਾਂਦਾ ਹੈ। ਕੀ ਕਹੋਗੇ ਤੁਸੀਂ?
ਹੂੰ
ਅਜੇ ਵੀ ਤੁਹਾਨੂੰ ਮਾਣ ਹੈ ਇਸ ਦੇਸ਼ ਦੇ ਉੱਪਰ? ਅਜੇ ਵੀ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਜਸਟਿਸ ਵਾਲੀ ਗੱਲ ਹੈ, ਤੁਹਾਨੂੰ ਪਸੰਦ ਹੀ ਕੋਈ ਨਹੀਂ ਕਰਦਾ। ਇਹ ਤਾਂ ਠੀਕ ਹੈ, ਕੁਝ ਸਾਡੀ ਕੌਮ ਦੇ ਵਿੱਚੋਂ ਵੀ ਕੁਝ ਪਰਸੈਂਟ ਬੰਦੇ ਨੇ ਜਿਹੜੇ ਅੱਜ ਵੀ ਪੰਜਾਬ ਦੇ ਫੇਵਰ 'ਚ ਨੇ ਤੇ ਇਹਨਾਂ ਲੋਕਾਂ ਦੇ ਐਂਟੀ ਖਲੋਤੇ ਨੇ।
ਹੂੰ ਪਰ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਭਾਗ ਦੇ ਸੰਬੰਧੀ ਕੈਪਟਨ ਅਮਰਿੰਦਰ ਸਿੰਘ ਦੋ ਵਾਰ ਦੇ ਸੀਐਮ ਪੰਜਾਬ, ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਬਹੁਤ ਸਾਰੇ ਖੁਲਾਸੇ ਕੀਤੇ। ਉਹ ਕਹਿੰਦੇ ਕਿ ਸਾਡਾ ਰਾਜ ਭਾਗ ਖੋਹਣਾ ਚਾਹੁੰਦੇ ਸੀਗੇ ਜਾਂ ਉਹਨਾਂ ਬੜੇ ਤਰ੍ਹਾਂ ਦੇ ਹੋਰ ਜਿਹੜੇ ਤੰਜ ਕੱਸੇ।
ਨਹੀਂ, ਪੰਜਾਬ ਦੇ ਅੰਦਰ ਦੋ ਤਰ੍ਹਾਂ ਦਾ ਰਾਜ ਹੋਇਆ ਹੈ।
ਹਾਂ।
ਇੱਕ ਰਾਜ ਤਾਂ ਆਇਆ ਬਾਬਾ ਆਲਾ ਸਿੰਘ ਦਾ, ਦੂਜਾ ਰਾਜ ਉਹਦੇ ਪੈਰਲਲ ਆਇਆ ਮਹਾਰਾਜਾ ਜਥੇਦਾਰ ਜੱਸਾ ਸਿੰਘ ਆਹਲੂਵਾਲੀਏ ਦਾ।
ਹੂੰ ਹੂੰ
ਹੁਣ ਤੁਸੀਂ ਦੇਖੋ, ਦੋਨੋਂ ਪੈਰਲਲ ਰਾਜ ਚਲਾਓ। ਆਪਾਂ ਉਸ ਬੰਦੇ ਦੀ ਇੰਟਰਵਿਊ ਬਾਰੇ ਗੱਲ ਨਹੀਂ ਕਰਦੇ ਮੈਂ ਤਾਂ ਮੈਂ ਉੱਥੇ ਦੇਖਿਆ ਕਿ ਬਾਬਾ ਆਲਾ ਸਿੰਘ ਇੱਕ ਰਾਜ ਦੀ ਖਾਤਰ ਹਰ ਤਰ੍ਹਾਂ ਦੀ ਸਿਆਸਤ ਕਰਦਾ। ਕਿਤੇ ਵੀ ਉਹਨੇ ਆਪਦੇ ਰਾਜ ਦੇ ਅੰਦਰ ਹਰਮੰਦਰ ਸਾਹਿਬ ਨੂੰ ਜਦੋਂ ਬਰੂਦ ਨਾਲ ਉਡਾਇਆ ਜਾਂਦਾ ਹੈ ਤਾਂ ਅਹਿਮਦ ਸ਼ਾਹ ਅਬਦਾਲੀ ਤੋਂ ਕਿਤੇ ਵੀ ਬਦਲਾ ਲੈਣ ਦੀ ਗੱਲ ਨਹੀਂ ਕਰਦਾ।
ਤੁਸੀਂ ਫਿਰ ਇੰਟਰਵਿਊ 'ਚ ਵੀ ਜ਼ਿਕਰ ਕਰਦੇ ਕਿ ਫਾਇਦਾ ਲੈਣ ਦੇ ਲਈ ਸਾਨੂੰ ਪੋਲੀਟੀਕਲ ਹੋਣਾ ਪੈਂਦਾ।
ਸੁਣ ਤਾਂ ਲਓ ਨਾ, ਸੁਣੋ ਤਾਂ ਸਹੀ, ਇਹ ਪੋਲੀਟੀਕਲ ਰਾਜ ਦੀ ਗੱਲ ਹੈ ਨਾ, ਕੌਮ ਦੀ ਗੱਲ ਹੈ ਤੇ ਇੱਕ ਪੰਜਾਬ ਦੀ ਗੱਲ ਹੈ। ਤਾਂ ਉਹ ਆਦਮੀ ਪੰਜ ਕੇ ਚਾਰ ਲੱਖ ਰੁਪਈਆ ਅਹਿਮਦ ਸ਼ਾਹ ਅਬਦਾਲੀ ਨੂੰ ਦਿੰਦਾ ਕਿ ਮੇਰੀ ਪੱਗ ਨਾ ਲਾਹੀ ਜਾਵੇ, ਮੈਂ ਤੁਹਾਡਾ ਵਫਾਦਾਰ ਆ। ਤਾਂ ਅਹਿਮਦ ਸ਼ਾਹ ਅਬਦਾਲੀ ਜਦੋਂ ਸਰਹੰਦ ਦੇ ਕੋਲੋਂ ਮੁੜਦਾ ਹੈ ਤਾਂ ਉਹ ਵਾਪਸ ਉਹਨੂੰ ਰਾਜ ਦੇ ਕੇ ਜਾਂਦਾ ਹੈ। ਫੇਰ ਦੁਰ ਇਹ ਫਰਕ ਪੈ ਗਿਆ ਨਾ ਇਸ ਚੀਜ਼ ਦਾ। ਅਹਿਮਦ ਸ਼ਾਹ ਅਬਦਾਲੀ ਨੂੰ ਮਿਲਦਾ ਹੈ ਪੰਜ ਲੱਖ ਚ ਚਾਰ ਲੱਖ ਰੁਪਈਆ ਦਿੰਦਾ ਹੈ, ਆਪਦੀ ਇੱਜ਼ਤ ਬਚਾਉਂਦਾ ਹੈ, ਆਪਦਾ ਰਾਜ ਬਚਾਉਂਦਾ ਹੈ। ਆਹ ਤਾਂ ਸੀ ਐਸ ਹਲਕੇ ਦਾ ਰਾਜ। ਹੁਣ ਦੇ ਬਰਾਬਰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਆ ਗਿਆ, ਜਿਹਨੂੰ ਅਸੀਂ ਦਲ ਖਾਲਸਾ ਕਹਿ ਦਿੰਦੇ। ਅਹਿਮਦ ਸ਼ਾਹ ਅਬਦਾਲੀ ਲਾਹੌਰ 'ਚ ਬੈਠਾ ਹੁੰਦਾ ਤਾਂ ਅੰਤ ਤੀਕਰ ਅਹਿਮਦ ਸ਼ਾਹ ਅਬਦਾਲੀ ਨੂੰ ਇੰਨਾ ਤੰਗ ਕਰਦੇ ਨੇ ਦਲ ਖਾਲਸਾ, ਮਤਲਬ ਕਿ ਉਹ ਆਪਣੇ ਆਪ ਨੂੰ ਇੰਨਾ ਕੋਸਦਾ ਹੈ, ਜਿਹਨੂੰ ਕਹਿ ਦਈਏ ਉਹਨੂੰ ਇੰਨੀ ਨਫ਼ਰਤ ਹੋ ਜਾਂਦੀ ਹੈ ਕਿ ਉਹ ਕਹਿੰਦਾ ਮੇਰਾ ਇੱਥੇ ਰਹਿਣਾ ਹੀ ਬੇਕਾਰ ਹੈ। ਇੱਕ ਐਸਾ ਵਕਤ ਆਉਂਦਾ ਜਦੋਂ ਉਹ ਦਰਿਆ ਤੋਂ ਉਰਾ ਕ੍ਰਾਸ ਨਹੀਂ ਕਰਨਾ ਚਾਹੁੰਦਾ। ਉਹ ਇੱਕ ਥਾਂ ਤੇ ਉਹ ਕਹਿੰਦਾ ਹੈ ਕਿ ਯਾਰ ਇਹਨਾਂ ਸਿੱਖਾਂ ਨੂੰ ਮੇਰੇ ਕੋਲ ਲਿਆਓ, ਮੈਂ ਇਹਨਾਂ ਨੂੰ ਲਾਹੌਰ ਦਿੱਤਾ। ਤਾਂ ਉਹ ਕਹਿੰਦੇ ਨੇ ਜੇ ਹਿੰਮਤ ਹੋਈ ਤਾਂ ਲਾਹੌਰ ਲੈ ਲਾਂਗੇ ਤੇਰੇ ਤੋਂ। ਅਬਦਾਲੀ ਦੇ ਬੰਦਿਆਂ ਨੂੰ ਕੁੱਟ ਕੇ ਹਰਮੰਦਰ ਸਾਹਿਬ ਦਾ ਬਦਲਾ ਲੈਂਦੇ ਨੇ, ਉਹਦੇ ਬੰਦਿਆਂ ਨੂੰ ਕੁੱਟ ਕੇ ਹਰਮੰਦਰ ਸਾਹਿਬ ਦੇ ਸਰੋਵਰ ਨੂੰ ਸਾਫ਼ ਕਰਾਉਂਦੇ ਨੇ। ਉੱਥੇ ਮਾਰੇ ਵੀ ਜਾਂਦੇ ਨੇ ਵੱਡੇ ਵੱਡੇ ਘੱਲੂਘਾਰੇ ਦੇ ਅੰਦਰ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਦਰਜਨਾਂ ਭਰ ਜਿਹੜੇ ਨੇ ਉਹਨਾਂ ਨੂੰ ਜ਼ਖਮ ਹੁੰਦੇ ਨੇ ਸਰੀਰ ਤੇ।
ਹੂੰ
ਇੱਕ ਬੰਦੇ ਨੇ ਵੀ ਸਰੈਂਡਰ ਨਹੀਂ ਕੀਤਾ। ਇੱਕ ਬੰਦੇ ਨੇ ਵੀ ਅਬਦਾਲੀ ਨੂੰ ਇਹ ਨਹੀਂ ਕਿਹਾ ਕਿ ਤੂੰ ਸਾਨੂੰ ਰਾਜ ਦੇ ਦੇ, ਅਸੀਂ ਤੈਨੂੰ ਸਰੈਂਡਰ ਕਰਤਾ ਆਪਣਾ ਆਪ। ਨਾ ਨਾ ਨਾ, ਕਿਤੇ ਉਹ ਪੈਸਾ ਲੈ ਕੇ ਅਬਦਾਲੀ ਦੇ ਕੋਲ ਨਹੀਂ ਜਾਂਦੇ। ਹਰ ਸਭ ਤੋਂ ਪਹਿਲਾਂ ਉਹ ਜਿਹੜਾ ਇੱਕ ਇਸ਼ੂ ਉਹਨਾਂ ਦਾ ਹਰਮੰਦਰ ਸਾਹਿਬ ਦਾ, ਅਕਾਲ ਤਖਤ ਸਾਹਿਬ ਦਾ ਬਦਲਾ ਲੈਣਾ।
ਹੂੰ।
ਇੱਥੇ ਚਾਰ ਤੋਂ ਪੰਜ ਲੱਖ ਰੁਪਈਆ ਦੇ ਕੇ ਆਪਦਾ ਰਾਜ ਬਚਾਉਣਾ, ਆਪਦੀ ਇੱਜ਼ਤ ਬਚਾਉਣੀ ਤੇ ਅਬਦਾਲੀ ਦੇ ਅੱਗੇ ਸਰੈਂਡਰ ਕਰ ਦੇਣਾ। ਹੁਣ ਦੋ ਦੋ ਤਰ੍ਹਾਂ ਦੇ ਸਿੱਖ ਹੋ ਗਏ ਨਾ ਜੀ। ਤੇ ਜਿਹੜੀ ਤੁਹਾਡੀ ਪੰਜਾਬ ਦੀ ਅੱਜ ਮੌਜੂਦਾ ਸਿਆਸਤ ਹੈ, ਉਹ ਬਾਬਾ ਆਲਾ ਸਿੰਘ ਦੇ ਵਿੱਚੋਂ ਨਿਕਲਦੀ ਹੈ, ਉਹ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੇ ਵਿੱਚੋਂ ਨਹੀਂ ਨਿਕਲਦੀ। ਜਿਹੜੀ ਮੌਜੂਦਾ ਸਿਆਸਤ ਹੈ, ਉਹ ਬਾਬਾ ਆਲਾ ਸਿੰਘ ਦੇ ਵਿੱਚੋਂ ਨਿਕਲ ਰਹੀ ਹੈ, ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੇ ਵਿੱਚੋਂ ਉਹ ਸਿਆਸਤ ਨਹੀਂ ਨਿਕਲਦੀ, ਕਿਉਂਕਿ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਸਰੈਂਡਰ ਨਹੀਂ ਕਰਦੇ, ਜ਼ਮੀਰ ਨਹੀਂ ਵੇਚਦੇ। ਇੱਥੇ ਇੱਕ ਰਾਜ ਦੇ ਲਈ ਸਾਰਾ ਕੁਝ ਹੀ ਕੀਤਾ ਜਾਂਦਾ। ਕੋਈ ਆਪਦੀ ਕੌਮ ਦਾ ਦਰਦ ਨਹੀਂ, ਕੋਈ ਆਪਦੇ ਧਰਮ ਦਾ ਦਰਦ ਨਹੀਂ, ਸਿਰਫ ਦਰਦ ਇੱਕੋ ਹੀ ਹੈ ਕਿ ਮੇਰੇ ਤੋਂ ਇਸ ਖਿੱਤੇ ਦਾ ਰਾਜ ਨਾ ਜਾਵੇ। ਤੁਸੀਂ ਕਿਵੇਂ ਕਹੋਗੇ ਯਾਰ ਕਿ ਉਧਰਲੇ ਜਿਹੜੇ ਦਲ ਖਾਲਸਾ ਜਾਂ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਆਉਂਦੇ ਨੇ, ਤੁਸੀਂ ਉਹਨਾਂ ਦੀ ਬਰਾਬਰੀ ਕਰ ਲਓਗੇ? ਮਹਾਰਾਜਾ ਰਣਜੀਤ ਸਿੰਘ ਨੂੰ ਦੋ ਵਾਰ ਪਟਿਆਲੇ ਰਾਜ ਦੇ ਵਿੱਚੋਂ ਸੁਣਿਆ ਗਿਆ ਸੀ, ਇਹਨਾਂ ਦਾ ਫੈਮਿਲੀ ਡਿਸਪਿਊਟ ਸੀ, ਮਹਾਰਾਜਾ ਰਣਜੀਤ ਸਿੰਘ ਨੂੰ ਬੁਲਾਇਆ ਸੀ।
ਅੱਛਾ।
ਕਿ ਕਿੱਡੀ ਇੱਕ ਛੋਟੀ ਜਿਹੀ ਗੱਲ ਕਰਤੀ ਹੈ ਕਿ ਸਾਡਾ ਰਾਜ ਦਬਦਾ ਸੀ। ਕਿਹੜੇ ਕਿੱਥੇ ਆਇਆ ਰਾਜ ਦਬਦਾ ਸੀ? ਪ੍ਰੋਬਲਮ ਕੀ ਸੀ? ਇਹਨਾਂ ਨੂੰ ਡਰ ਸੀ ਕਿ ਇੱਥੋਂ ਦੀ ਜਿਹੜੀ ਸਿੱਖ ਕਮਿਊਨਿਟੀ ਹੈ, ਇਹ ਉੱਥੇ ਜਾ ਕੇ ਨਾਲ ਰਲ ਜਾਏਗੀ, ਕਿਉਂਕਿ ਮੈਕਸੀਮਮ ਮਾਲਵੇ ਦੇ ਵਿੱਚੋਂ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਅੰਦਰ ਬਹੁਤ ਜ਼ਿਆਦਾ ਜਿਹੜਾ ਉਸ ਵਕਤ ਦਾ ਨੌਜਵਾਨ ਸੀ, ਉਹ ਭਰਤੀ ਸੀ। ਧੰਨਾ ਸਿੰਘ ਮਲਵਈ ਤੋਂ ਲੈ ਕੇ ਉਹਨਾਂ ਦੇ ਰਾਜ ਦੇ ਅੰਦਰ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਸੀ। ਜਿਹੜੇ ਇੱਥੋਂ ਦਾ ਨੌਜਵਾਨ ਸੀ, ਸਾਰੇ ਜਿਹੜੇ ਪ੍ਰੈਫਰੈਂਸ ਦੇ ਰਹੇ ਸੀ, ਉਹ ਮਹਾਰਾਜਾ ਰਣਜੀਤ ਸਿੰਘ ਨੂੰ ਦੇ ਰਹੇ ਸੀ।
ਹੂੰ।
ਤਾਂ ਇਹਨਾਂ ਨੂੰ ਡਰ ਸੀ ਕਿ ਇੱਥੋਂ ਦੀ ਪਬਲਿਕ ਸਾਨੂੰ ਛੱਡ ਕੇ ਨਾ ਚਲੀ ਜਾਵੇ, ਤੇ ਚੁੱਕ ਕੇ ਆਪਦਾ ਰਾਜ ਹੀ ਸਰੈਂਡਰ ਕਰ ਦਿੱਤਾ ਅੰਗਰੇਜ਼ਾਂ ਨੂੰ। ਉਹ ਅੰਗਰੇਜ਼ ਹੈ ਜਿਨ੍ਹਾਂ ਨੇ ਜਲਿਆਂਵਾਲੇ ਬਾਗ ਤੋਂ ਲੈ ਕੇ ਫਿਰ ਸਾਡੇ ਗੁਰਦੁਆਰੇ ਤੇ ਅਕਾਲ ਤਖਤ ਸਾਹਿਬ ਦੀਆਂ ਚਾਬੀਆਂ ਤੋਂ ਲੈ ਕੇ ਗੁਰੂ ਕਾ ਬਾਗ ਦਾ ਮੋਰਚਾ, ਜੈਤੋ ਦਾ ਮੋਰਚਾ ਸਾਡਾ ਤਹਿਸ ਨਹਿਸ ਕਰਕੇ ਰੱਖਤਾ। ਇਹਨਾਂ ਦੇ ਬਲੱਡ ਨੇ ਕੀਤਾ ਹੈ। ਕਿਹਨੇ ਕੀਤਾ? ਇੱਕ ਉਹ ਮਹਾਰਾਜਾ ਰਣਜੀਤ ਸਿੰਘ ਸੀ, ਜਿਹੜੀ ਠੀਕ ਹੈ ਇੱਥੇ ਸੰਧੀ ਹੋਈ, ਪਰ ਉਹ ਸੰਧੀ ਦਾ ਨੂੰ ਫਾਇਦਾ ਕੀ ਮਿਲਿਆ? ਲੋਕ ਤਾਂ ਕਹਿੰਦੇ ਨੇ ਨੁਕਸਾਨ ਹੋ ਗਿਆ। ਕੋਈ ਨੁਕਸਾਨ ਨਹੀਂ ਹੋਇਆ। ਫਿਰ ਉਹ ਕਾਬਲ ਤੇ ਅਫਗਾਨ ਤੱਕ ਗਿਆ, ਉਧਰੋਂ ਚਾਈਨਾ ਤੱਕ ਵਧਿਆ। ਉਹ ਤਾਂ ਇੱਕ ਬਾਦਸ਼ਾਹ ਸੀ, ਉਹਦੇ ਦੋ ਚੀਜ਼ਾਂ ਸੀ, ਆਪਦੀ ਕੌਮ ਦਾ ਸੱਕਾ ਤੇ ਆਪਦੇ ਪੰਜਾਬ ਦਾ ਸੱਕਾ। ਨਾ ਉਹਨੇ ਕਿਤੇ ਮੰਦਰ ਤੇ ਹਮਲਾ ਕੀਤਾ, ਨਾ ਮਸਜਿਦ ਤੇ ਕੀਤਾ, ਨਾ ਕਿਸੇ ਧਰਮ ਨੂੰ ਕੁੱਟਿਆ, ਨਾ ਮਾਰਿਆ, ਨਾ ਕਿਸੇ ਨੂੰ ਅੱਗ ਲਾਈ। ਉਹ ਬਾਦਸ਼ਾਹ ਦੀ ਕਿਸੇ ਨੇ ਰੀਸ ਕਰ ਲੈਣੀ ਹੈ?
ਬਿਲਕੁਲ ਪੋਸੀਬਲ ਹੀ ਹੈ। ਸੋ ਇੱਕ ਝੂਠੀ ਗੱਲ ਹੈ ਕਿ ਮਹਾਰਾਜਾ ਰਣਜੀਤ ਸਿੰਘ ਦੇ ਉਲਟ ਬੋਲਣਾ। ਮਹਾਰਾਜਾ ਰਣਜੀਤ ਸਿੰਘ ਦਾ ਤਾਂ ਬਣਨਾ ਹੀ ਬਹੁਤ ਔਖਾ ਹੈ। ਤੁਹਾਨੂੰ ਦੱਸ ਤਾਂ ਦਿੱਤਾ, ਦੋ ਤਰ੍ਹਾਂ ਦੇ ਰਾਜ ਨੇ। ਅੱਜ ਦਾ ਮੌਜੂਦਾ ਜਿਹੜਾ ਸਾਡਾ ਪੰਜਾਬ ਦਾ ਪੋਲੀਟੀਕਲ ਸਿਸਟਮ ਹੈ, ਉਹ ਬਾਬਾ ਆਲਾ ਸਿੰਘ ਵਾਲਾ, ਕਿ ਮੇਰੀ ਇੱਕ ਐਮਐਲਏ ਦੀ ਸੀਟ ਬਚ ਜੇ, ਮੇਰੀ ਇੱਕ ਆਪਦੀ ਲੀਡਰਸ਼ਿਪ ਰਹਿ ਜੇ, ਢੱਠੇ ਖੂਹ 'ਚ ਜਾਵੇ ਧਰਮ ਤੇ ਢੱਠੇ ਖੂਹ ਜਾਵੇ ਪੰਜਾਬ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦਲ ਖਾਲਸਾ ਵਰਗਾ ਬਣਨਾ ਪੋਸੀਬਲ ਹੈ ਹੀ ਨਹੀਂ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਤਾਂ ਬਾਅਦ ਚ ਇਹ ਚੀਜ਼ ਹੈ ਜੀ ਇਹਦੇ ਵਿੱਚ।
ਹੂੰ ਪਰ ਜਿਹੜਾ ਉਹਨਾਂ ਨੇ ਇਦਾਂ ਦਾ ਬਿਆਨ ਦੇ ਦੇਣਾ, ਕੀ ਫਿਰ ਉਹਦੀ ਰਿਆਸਤ ਨੂੰ ਲੈ ਕੇ ਦੇ ਰਹੇ ਨੇ? ਅੱਜ ਅੱਜ ਵੀ ਮਹਾਰਾਜਾ ਕਹਾ ਰਹੇ ਆਪਦੇ ਆਪ ਨੂੰ।
ਨਹੀਂ, ਉਹਨਾਂ ਦੇ ਜਿਹੜਾ ਬਿਆਨ ਹੈ ਉਹਦੇ ਵਿੱਚ ਕੋਈ ਬਹਾਦਰੀ ਨਹੀਂ ਦਿਸ ਰਹੀ। ਉਸ ਬਿਆਨ ਦੇ ਵਿੱਚ ਕੌਮ ਨਹੀਂ ਆ ਰਹੀ, ਉਸ ਬਿਆਨ ਦੇ ਵਿੱਚ ਪੰਜਾਬ ਨਹੀਂ ਦਿਸ ਰਿਹਾ, ਉਸ ਬਿਆਨ ਦੇ ਵਿੱਚ ਇਕੱਲਾ ਰਾਜ ਤੇ ਸਿਆਸਤ ਦਿਸ ਰਹੀ ਹੈ, ਜੋ ਇਹ ਚੀਜ਼ਾਂ ਬਹੁਤ ਮਾੜੀਆਂ ਹੁੰਦੀਆਂ ਨੇ।
ਹੂੰ
ਕਿਸੇ ਕੌਮ ਨੂੰ ਮਾਰਨਾ ਜਾਂ ਕਿਸੇ ਖਿੱਤੇ ਨੂੰ ਖਤਮ ਕਰਨਾ ਤਾਂ ਉਹ ਇਹੋ ਜਿਹੇ ਬੰਦੇ ਹੀ ਹੁੰਦੇ ਹੁੰਦੇ ਨੇ ਜੋ ਪੁਰਾਣੇ ਰਾਜ ਕਰਦੇ ਸੀ ਇਹਨਾਂ ਬੰਦਿਆਂ ਦੇ।
ਹੂੰ
ਸੋ ਇਹਨਾਂ ਦੇ ਬਿਆਨ ਦੇ ਵਿੱਚ ਕੋਈ ਜਿਹੜੇ ਬੰਦੇ ਨੇ ਹਿਸਟਰੀ ਨਹੀਂ ਪੜ੍ਹੀ ਉਹਨਾਂ ਨੂੰ ਤਾਂ ਬੜਾ ਵਧੀਆ ਲੱਗੇਗਾ, ਪਰ ਐਕਚੁਅਲੀ ਇਹਨਾਂ ਦਾ ਬਿਆਨ ਹੈ ਸਿਵਾਏ ਸਿਆਸਤ ਤੇ ਰਾਜ ਤੋਂ ਕੱਖ ਵੀ ਨਹੀਂ। ਆਪ ਹੀ ਦੱਸ ਦਿੱਤਾ ਇਹਨਾਂ ਨੇ ਕਿ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜਾਂ ਉਸ ਵਕਤ ਦਲ ਖਾਲਸੇ ਦੀ ਕੀ ਪੋਜੀਸ਼ਨ ਸੀ ਤੇ ਪੰਜਾਬ ਦੇ ਵਿੱਚ ਇਧਰਲੀ ਸਾਈਡ ਦੇ ਇੱਧਰ ਦੇ ਲੀਡਰਾਂ ਦੀ ਕੀ ਹਾਲਾਤ।
ਮਤਲਬ ਉਹ ਗੱਲ ਕਲੀਅਰ ਕਰ ਰਹੇ ਨੇ ਵੀ ਅਸੀਂ ਇਸ ਤਰ੍ਹਾਂ ਪੋਲੀਟੀਕਲ ਹੋ ਕੇ ਹੱਥ ਮਿਲਾ ਲਿਆ ਅੰਗਰੇਜ਼ਾਂ ਨਾਲ, ਫਿਰ ਸਾਨੂੰ ਮਿਲਾਉਣਾ ਮਜਬੂਰੀ ਬਣ ਗਈ, ਜਾਂ ਉਹ ਬਹੁਤ ਗੱਲਾਂ ਕੀਤੀਆਂ। ਇਹਦਾ ਮਤਲਬ ਪਹਿਲਾਂ ਲੈ ਕੇ ਹੀ ਇਹ ਚੱਲਦਾ ਰਿਹਾ।
ਅੰਗਰੇਜ਼ਾਂ ਨੂੰ ਪੰਜਾਬ ਦੇ ਦੇਣਾ ਤੇ ਅੰਗਰੇਜ਼ਾਂ ਨੇ ਸਿੱਖਾਂ ਤੇ ਜ਼ੁਲਮ ਕਰਨੇ ਵਾਜਬ ਕਿੰਨਾ ਕੌਣ ਹੈ? ਅੰਗਰੇਜ਼ਾਂ ਨੂੰ ਪੰਜਾਬ ਦਿੱਤਾ, ਅੰਗਰੇਜ਼ਾਂ ਨੇ ਪੰਜਾਬ ਤੇ ਜ਼ੁਲਮ ਕੀਤਾ, ਅੰਗਰੇਜ਼ਾਂ ਨੇ ਗੁਰਦੁਆਰੇ ਤੇ ਜ਼ੁਲਮ ਕੀਤਾ, ਅੰਗਰੇਜ਼ਾਂ ਨੇ ਸਿੱਖਾਂ ਤੇ ਜ਼ੁਲਮ ਕੀਤਾ।
ਹੂੰ
ਆਪ ਤਾਂ ਐਡਮਿਟ ਕਰ ਲਿਆ ਸਾਰਾ ਕੁਝ, ਪਰ ਉਧਰ ਦਾ ਖਿੱਤਾ ਜਿਹੜਾ ਇੱਕ ਦਿਨ ਵੀ ਸਰੈਂਡਰ ਨਹੀਂ ਕਰਦਾ, ਉਹ ਚਰਖੜੀਆਂ ਤੇ ਚੜ੍ਹ ਜਾਂਦੇ ਨੇ, ਗੋਲੀਆਂ ਮਾਰੀਆਂ ਜਾਂਦੀਆਂ ਨੇ, ਬਰੂਦ ਨਾਲ ਅੜਾ ਦਿੱਤੇ ਜਾਂਦੇ ਨੇ, ਪਰ ਉਹ ਅਬਦਾਲੀ ਦੇ ਸਾਹਮਣੇ ਕਿਤੇ ਸਮਝੌਤਾ ਨਹੀਂ ਕਰਦੇ।
ਜਿਹਨੂੰ ਮਹਾਰਾਜਾ ਰਣਜੀਤ ਸਿੰਘ ਨੂੰ ਸਾਰੇ ਲੋਕ ਮਹਾਰਾਜਾ ਰਣਜੀਤ ਸਿੰਘ ਕਹਿ ਕੇ ਪੁਕਾਰਦੇ, ਤੇ ਅੱਜ ਵੀ ਰਣਜੀਤ ਸਿੰਘ ਕਹਿੰਦੇ ਨੇ ਉਹ ਕਹਿੰਦੇ ਫਿਰ।
ਉਹ ਨਫ਼ਰਤ ਉਹ ਨਫ਼ਰਤ ਉਹਦੀ ਬਰਾਬਰੀ ਨਹੀਂ ਹੋ ਸਕਦੀ। ਉਹਦੇ ਬਲੱਡ ਦੇ ਵਿੱਚ ਕੌਮ ਦੇ ਪ੍ਰਤੀ ਵਫਾਦਾਰੀ, ਉਹਦੇ ਬਲੱਡ ਦੇ ਵਿੱਚ ਪੰਜਾਬ ਪ੍ਰਤੀ ਵਫਾਦਾਰੀ, ਉਹਦੇ ਬਲੱਡ ਦੇ ਅੰਦਰ ਅਕਾਲ ਤਖਤ ਸਾਹਿਬ ਨੂੰ ਉੱਚਾ ਸਮਝਣਾ, ਉਹਦੇ ਬਲੱਡ ਦੇ ਅੰਦਰ ਅਕਾਲ ਤਖਤ ਸਾਹਿਬ ਦੇ ਸਾਹਮਣੇ ਆਪਣੇ ਆਪ ਨੂੰ ਬੜਾ ਇੱਕ ਛੋਟਾ ਜਿਹਾ ਮਾਮੂਲੀ ਬੰਦਾ ਸਮਝਣਾ, ਇਹੀ ਮਹਾਰਾਜਾ ਰਣਜੀਤ ਸਿੰਘ ਸੀ। ਇਹ ਨਹੀਂ ਮਹਾਰਾਜਾ ਰਣਜੀਤ ਸਿੰਘ ਬੋਲਦੇ, ਹੋਰ ਕੁਛ ਨਹੀਂ ਸੀ।
ਹੂੰ ਫਿਰ ਜਿਹੜੀ ਉਹ ਰਿਆਸਤ ਵਾਲੀ ਗੱਲ ਆ, ਤੁਹਾਡੇ ਹਿਸਾਬ ਨਾਲ ਉਹ ਗਲਤ ਕਹਿ ਰਹੇ ਨੇ? ਰਿਆਸਤ ਤੇ ਕਬਜ਼ਾ ਕਰਨਾ ਚਾਹੁੰਦੇ ਸੀ
ਕਿਹੜੀ ਮੈਂ ਤੁਹਾਨੂੰ ਕੀ ਕਹਿ ਕੇ ਹਟਿਆ, ਲੋਕ ਦੀਵਾਨੇ ਸੀ ਮਹਾਰਾਜਾ ਰਣਜੀਤ ਸਿੰਘ ਦੇ।
ਉਹ, ਆਉਣਾ ਚਾਹੁੰਦੇ।
ਇਹ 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 ਨਾ ਜਿਹੜੇ ਅੰਗਰੇਜ਼ ਨੇ ਉਹਨਾਂ ਦੀਆਂ ਆਪਦੀਆਂ ਲਿਖਤਾਂ ਦੱਸ ਰਹੀਆਂ, ਉਹ ਇੱਕ ਨੂੰ ਬੜਾ ਵੱਡਾ ਸ਼ਾਸਕ ਮੰਨਦੇ ਸੀ।
ਹੂੰ
ਤੇ ਜਿਹੜਾ ਇੱਧਰ ਦਾ ਪੰਜਾਬ ਦਾ ਯੂਸਫ ਸਿੰਘ ਤੇ ਧੰਨਾ ਸਿੰਘ ਮਵਈ ਬਾਰੇ ਤੁਹਾਨੂੰ ਮੈਂ ਤਾਂ ਹੀ ਦੱਸਿਆ ਨਾ ਜੀ, ਉਹ ਬਹੁਤ ਵੱਡਾ ਇੱਕ ਉਹਨਾਂ ਦਾ ਸੈਨਾਪਤੀ ਸੀ ਜੋ ਮਾਲਵੇ ਬੈਲਟ ਦੇ ਵਿੱਚੋਂ ਸੀ। ਫਰੀਦਕੋਟ ਤੀਕਰ ਦਾ ਮਹਾਰਾਜ ਆਪਣੇ ਦੀਵਾਨ ਮੁਹਕਮ ਚੰਦ ਦਾ ਕਬਜ਼ਾ ਵੀ ਰਿਹਾ।
ਤਾਂ ਇਧਰ ਦੇ ਲੋਕ ਜਿਹੜੇ ਦੀਵਾਨੇ ਸੀ ਮਹਾਰਾਜਾ ਰਣਜੀਤ ਸਿੰਘ ਦੇ, ਇਹਨਾਂ ਨੂੰ ਡਰ ਸੀ ਕਿ ਇਹ ਏਰੀਆ ਗਿਆ ਸਾਡੇ ਤੋਂ, ਲੋਕ ਆਪ ਹੀ ਬਾਗੀ ਹੋ ਕੇ ਉਧਰ ਚਲੇ ਜਾਣਗੇ। ਉਹ ਇੱਕ ਪੂਰਨ ਸਪੂਰਨ ਰਾਜ ਸੀ। ਉਹਦੇ ਰਾਜ ਦੇ ਅੰਦਰ ਸਿੱਖ ਕੌਮ ਕੀ ਹਰ ਕੌਮ ਨੇ ਬੜੀ ਡਿਵੈਲਪਮੈਂਟ ਹੋਈ, ਹਰ ਕੌਮ ਬੜੀ ਅੱਗੇ ਵਧੀ, ਉਸ ਦੇ ਵਿੱਚ ਹਰ ਧਰਮ ਅੱਗੇ ਵਧਿਆ।
ਹੂੰ
ਪਰ ਅਸੀਂ ਤਾਂ ਅੰਗਰੇਜ਼ਾਂ ਨੂੰ ਲਿਆ ਕੇ ਗੁਰੂ ਕਾ ਬਾਗ ਦਾ ਮੋਰਚੇ ਤੇ ਵੀ ਹਮਲੇ ਹੋ ਗਏ, ਜੈਤੋ ਕੇ ਮੋਰਚੇ 'ਚ ਡੇਢ ਸੌ ਬੰਦਾ ਮਾਰ ਦਿੱਤਾ ਗਿਆ। ਤੁਹਾਡੀ ਦੇਣ ਤਾਂ ਹੈ, ਹੋਰ ਕਿਹਦੀ ਜੈਤੋ ਕਾ ਮੋਰਚਾ? ਇੱਥੇ ਆਪਣੇ ਕਪੂਰਥਲੇ ਦਾ ਰਾਜਾ, ਨਾਭੇ ਦੇ ਰਾਜਾ, ਉਹ ਸਾਰੇ ਅੰਗਰੇਜ਼ਾਂ ਨੇ ਖਤਮ ਕੀਤੇ ਨੇ। ਸੋ ਇਹ ਕੋਈ ਬਿਆਨ ਵਧੀਆ ਬਿਆਨ ਨਹੀਂ ਮੈਂ ਕਹਿ ਸਕਦਾ। ਇਹ ਬਿਆਨ ਨੇ ਖੁਦ ਹੀ ਦੱਸ ਦਿੱਤਾ ਹੈ ਕਿ ਅਸੀਂ ਕੌਣ ਹਾਂ। ਅਸੀਂ ਇੱਕ ਰਾਜ ਦੇ ਲਈ ਕੌਮ ਵੀ ਖਤਮ ਕਰ ਦਿੱਤੀ, ਪੰਜਾਬ ਵੀ ਖਤਮ ਕਰ ਦਿੱਤਾ, ਪਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਅੰਦਰ ਉਹਨੇ ਹਮੇਸ਼ਾ ਹੀ ਉੱਤੇ ਟੱਕਰ ਲਈ ਆ। ਉਹਨੇ ਉਹਨੇ ਨਾ ਅਫਗਾਨ ਤੋਂ ਡਰਿਆ, ਨਾ ਸ਼੍ਰੀਨਗਰ ਤੋਂ ਡਰਿਆ, ਨਾ ਇੱਧਰ ਕਸੂਰ ਤੋਂ ਡਰਿਆ, ਪਠਾਨਾਂ ਤੋਂ ਪਰਵਾਹ ਹੀ ਨਹੀਂ ਕੀਤੀ ਉਹਨੇ, ਨਾ।
ਨਾ ਕਿਸੇ ਨਾਲ ਸੰਧੀ ਕੀਤੀ।
ਦੇਖੋ, ਸੰਧੀ ਇੱਕ ਹੋਈ ਆ ਇੱਥੇ ਅੰਗਰੇਜ਼ਾਂ ਦੇ ਨਾਲ, ਪਰ ਉਹ ਸੰਧੀ ਦਾ ਠੀਕ ਹੈ ਇਹਨਾਂ ਨੇ ਨੁਕਸਾਨ ਕੀਤਾ, ਪਰ ਉਹ ਸੰਧੀ ਦਾ ਮਹਾਰਾਜਾ ਰਣਜੀਤ ਸਿੰਘ ਨੂੰ ਬਹੁਤ ਫਾਇਦਾ ਹੋਇਆ। ਉਹਦਾ ਧਿਆਨ ਇਧਰੋਂ ਹਟ ਕੇ ਧਿਆਨ ਉਹਦਾ ਅਫਗਾਨ ਤੇ ਸ਼੍ਰੀਨਗਰ ਚਾਈਨਾ ਤੱਕ ਚਲਾ ਗਿਆ ਉਹਦਾ ਧਿਆਨ। ਉਹ ਤਾਂ ਇੱਕ ਬਾਦਸ਼ਾਹ ਸੀ, ਆਪਦੀ ਕੌਮ ਦਾ ਬਾਦਸ਼ਾਹ ਸੀ, ਆਪਦੇ ਪੰਜਾਬ ਦਾ ਬਾਦਸ਼ਾਹ ਸੀ। ਉਹ ਅੰਗਰੇਜ਼ਾਂ ਦਾ ਜਾਂ ਡਰੀ ਜੀ ਕੌਮ ਦਾ ਬਾਦਸ਼ਾਹ ਨਹੀਂ ਸੀ। ਉਹਨੇ ਪਰਵਾਹ ਹੀ ਨਹੀਂ ਕੀਤੀ। ਉਹਨੇ ਖਾਲਸਾ ਫਲੈਗ ਉੱਥੇ ਪਹੁੰਚਾਇਆ ਜਿੱਥੇ ਅੱਜ ਤੱਕ ਕੋਈ ਜਾ ਨਹੀਂ ਸਕਿਆ। ਉਹਦੀ ਰੀਸ ਕਰ ਲਓਗੇ? ਇੱਥੇ ਸਰੈਂਡਰ ਕੀਤਾ, ਇੱਥੇ ਗੁਰਦੁਆਰਿਆਂ ਤੇ ਹਮਲੇ ਵੀ ਕੀਤੇ, ਸਾਰਾ ਕੁਝ ਹੋਇਆ ਇੱਥੇ। ਹਾਂ ਠੀਕ ਹੈ, ਜੋ ਅਕਾਲੀ ਦਲ ਕਰਦਾ ਰਿਹਾ ਮੌਜੂਦਾ, ਦੋ ਚਾਰ ਗੁਰਦੁਆਰੇ ਬਣਾ ਦਿੱਤੇ ਸਾਨੂੰ, ਕਿ ਸਤਾਹਠ ਤੇਤੀ ਵਾਲਾ ਕੰਮ ਰੱਖਿਆ। ਸਤਾਹਠ ਆਪਾਂ ਅਬਦਾਲੀ ਦੇ ਚੇਲੇ ਬਣ ਗਏ, ਤੇਤੀ ਪਰਸੈਂਟ ਮਾੜਾ ਮੋਟਾ ਆਪਦਾ ਕੌਮ ਦਾ ਕੀਤਾ, ਵਿਖਾਵਾ ਕੀਤਾ, ਜੱਜ ਕੇ ਬੇੜਾ ਗਰਕ ਕੀਤਾ ਆਪਦੀ ਕੌਮ ਤੇ ਪੰਜਾਬ ਦਾ। ਇਧਰੋਂ ਕਿਵੇਂ ਕਹੋਗੇ ਤੁਸੀਂ ਕਿ ਮਹਾਰਾਜਾ ਰਣਜੀਤ ਸਿੰਘ ਮਾੜਾ ਸੀ? ਕਿਵੇਂ ਕਹੋਗੇ ਦਲ ਖਾਲਸਾ ਮਾੜਾ ਸੀ? ਵਰਸਜ ਤਾਂ ਬਾਬਾ ਆਲਾ ਸਿੰਘ ਦੇ ਬਰਾਬਰ ਦਾ ਦਲ ਖਾਲਸਾ ਹੀ ਚੱਲ ਰਿਹਾ ਨਾ ਜੀ।
ਹੂੰ
ਬਦਲਾ ਤਾਂ ਉਹ ਲੈ ਰਿਹਾ ਸਿੱਖਾਂ ਦਾ, ਬਦਲਾ ਤਾਂ ਉਹ ਲੈ ਰਿਹਾ ਪੰਜਾਬ ਦਾ, ਬਦਲਾ ਤਾਂ ਉਹ ਜਿਹੜੀਆਂ ਸਾਡੇ ਹਿੰਦੂ ਭਰਾਵਾਂ ਦੀਆਂ ਲੜਕੀਆਂ ਲੈ ਕੇ ਅਬਦਾਲੀ ਜਾ ਰਿਹਾ ਸੀ, ਉਹਨਾਂ ਨੂੰ ਗੋਇੰਦਵਾਲ ਜਾ ਕੇ ਛਡਾਉਂਦਾ ਉਹ। ਬਦਲਾ ਤਾਂ ਪੰਜਾਬ ਦਾ ਉਹ ਲੈ ਰਿਹਾ।
ਹੂੰ
ਆਪਾਂ ਤਾਂ ਕੁਝ ਵੀ ਨਹੀਂ ਕੀਤਾ, ਪੈਸੇ ਦੇ ਕੇ ਆਪਦੀ ਇੱਜ਼ਤ ਬਚਾਈ ਹੈ ਤੇ ਆਪਦਾ ਰਾਜ ਬਚਾਇਆ। ਕੋਈ ਆਪਾਂ ਕੋਈ ਬਦਲਾ ਕੋਈ ਦੱਸ ਦੇ ਸਿੰਗਲ ਚੀਜ਼ ਵੀ ਵੱਡੇ ਘੱਲੂਘਾਰੇ, ਛੋਟੇ ਘੱਲੂਘਾਰੇ ਦੀ ਕਿਤੇ ਜਾਂ ਹਰਿਮੰਦਰ ਸਾਹਿਬ ਨੂੰ ਉਡਾਉਣ ਦੀ ਕਿਤੇ ਕੋਈ ਬਦਲਾ ਲਿਆ, ਇੱਕ ਚੀਜ਼ ਦਿਖਾ ਦਿਓ।
ਜੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਸਤਿ ਸ੍ਰੀ ਅਕਾਲ।